ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਮੈਂ ਆਪਣੇ ਘਰ ਵਾਲੇ ਨੂੰ ਕਿੰਨਰ ਸਮਝ ਰਹੀ ਸੀ ਤੇ ਉਹਨੇ ਤਾਂ ਮੈਨੂੰ ਪਹਿਲੀ ਰਾਤ ਵਿੱਚ ਇੰਨਾ ਸੰਤੁਸ਼ਟ ਕੀਤਾ ਕਿ ਮੈਂ ਬਹੁਤ ਖੁਸ਼ ਸੀ। ਮੇਰੀ ਮਾਂ ਦੀ ਸਹੇਲੀ ਦਾ ਮੁੰਡਾ ਕਿੰਨਰ ਸੀ। ਮੇਰੀ ਮਾਂ ਨੇ ਲਾਲਚ ਵਿੱਚ ਆ ਕੇ ਉਹਦੇ ਮੁੰਡੇ ਨਾਲ ਮੇਰਾ ਵਿਆਹ ਕਰ ਦਿੱਤਾ, ਕਿਉਂਕਿ ਮੇਰੀ ਮਾਂ ਦੀ ਸਹੇਲੀ ਕਰੋੜਪਤੀ ਸੀ। ਸੁਹਾਗ ਰਾਤ ਨੂੰ ਮੈਂ ਬੈੱਡ ਤੇ ਬੈਠੀ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰਦੀ ਸੀ ਤੇ ਜਦੋਂ ਮੇਰਾ ਘਰ ਵਾਲਾ ਕਮਰੇ ਵਿੱਚ ਆਇਆ ਤੇ ਮੈਂ ਉਹਨੂੰ ਦੇਖ ਕੇ ਹੈਰਾਨ ਹੀ ਹੋ ਗਈ, ਕਿਉਂਕਿ ਉਹ ਤਾਂ ਬੜਾ ਹੈਂਡਸਮ ਸੀ ਤੇ ਮੇਰੇ ਨਾਲ। ਮੈਂ ਬਹੁਤ ਖੁਸ਼ ਹੋਈ, ਪਰ ਸਵੇਰ ਨੂੰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਮੈਂ ਬੜੀ ਹੈਰਾਨ ਸੀ ਕਿ ਮੇਰੀ ਸੱਸ ਦੇ ਨਾਲ ਇੱਕ ਮੁੰਡਾ ਤਾੜੀਆਂ ਵਜਾਉਂਦਾ ਹੋਇਆ ਮੇਰੇ ਕਮਰੇ ਵਿੱਚ ਆਇਆ ਤੇ ਉਹਨੇ ਮੇਰੇ ਨਾਲ। ਮੇਰਾ ਨਾਮ ਸੀਮਾ। ਮੇਰੇ ਪਾਪਾ ਬਚਪਨ ਵਿੱਚ ਹੀ ਮੇਰੀ ਮਾਂ ਨੂੰ ਛੱਡ ਕੇ ਚਲੇ ਗਏ ਸੀ ਤੇ ਦੂਜਾ ਵਿਆਹ ਕਰਵਾ ਲਿਆ ਸੀ। ਮੈਂ ਉਹਨਾਂ ਦੀ ਇਕਲੌਤੀ ਧੀ ਸੀ, ਪਰ ਹਾਲਾਤ ਦੀ ਤੇ ਬਦਕਿਸਮਤੀ ਨੇ ਮੇਰੀ ਕਿਸਮਤ ਵੀ ਖਰਾਬ ਕਰ ਦਿੱਤੀ ਸੀ ਕਿ ਮੈਨੂੰ ਇਕੱਲੀ ਨੂੰ ਵੀ ਲਾਡ ਪਿਆਰ ਨਾ ਮਿਲ ਸਕਿਆ, ਜੋ ਅਕਸਰ ਲਾਡਲੇ ਬੱਚਿਆਂ ਨੂੰ ਮਿਲਦਾ। ਮੈਂ ਹੋਸ਼ ਸੰਭਾਲੀ ਤੇ ਮਾਂ ਨੂੰ ਆਪਣੇ ਤੇ ਮੇਰੇ ਲਈ ਮਿਹਨਤ ਕਰਦੇ ਹੋਏ ਦੇਖਿਆ। ਅਸੀਂ ਮਾਮਾ ਜੀ ਦੇ ਘਰ ਰਹਿੰਦੇ ਸੀ ਤੇ ਮੇਰੀ ਮਾਮੀ ਬਹੁਤ ਜ਼ਿਆਦਾ ਲੜਾਕੀ ਸੀ। ਮੇਰੀ ਮਾਂ ਇੱਕ ਘਰ ਵਿੱਚ ਕੰਮ ਕਰਨ ਤੋਂ ਬਾਅਦ ਵਾਪਸ ਆ ਕੇ ਮਾਮੀ ਨਾਲ ਵੀ ਸਾਰਾ ਕੰਮ ਕਰਵਾਉਂਦੀ ਸੀ, ਪਰ ਫਿਰ ਵੀ ਮਾਮੀ ਖੁਸ਼ ਨਹੀਂ ਹੁੰਦੀ ਸੀ। ਮਾਮਾ ਚੁੱਪ ਕਰਕੇ ਸਭ ਕੁਝ ਦੇਖਦਾ ਰਹਿੰਦਾ ਸੀ ਤੇ ਕਦੇ ਵੀ ਆਪਣੀ ਘਰਵਾਲੀ ਨੂੰ ਕੁਝ ਨਹੀਂ ਕਹਿੰਦਾ ਸੀ। ਸ਼ਾਇਦ ਉਹ ਵੀ ਮੇਰੀ ਮਾਂ ਤੇ ਮੈਨੂੰ ਇੱਕ ਬੋਝ ਸਮਝਦਾ ਸੀ। ਮੈਂ ਕਈ ਵਾਰ ਦੇਖਿਆ ਕਿ ਮਾਂ ਆਪਣੀਆਂ ਪੁਰਾਣੀਆਂ ਫੋਟੋ ਦੇਖ ਕੇ ਉਦਾਸ ਹੋ ਜਾਂਦੀ ਤੇ ਆਪਣੀ ਭੈਣ ਭਰਾਵਾਂ ਨੂੰ ਯਾਦ ਕਰਕੇ ਰੋਂਦੀ ਰਹਿੰਦੀ। ਮੇਰੀ ਮਾਂ ਦੀ ਇੱਕ ਹੋਰ ਭੈਣ ਸੀ। ਮੇਰੀ ਮਾਂ ਦੀ ਉਹ ਸਕੀ ਭੈਣ ਨਹੀਂ ਸੀ। ਮੇਰੀ ਨਾਨੀ ਨੇ ਉਹਨੂੰ ਗੋਦ ਲਿਆ ਹੋਇਆ ਸੀ। ਸਕੀ ਧੀ ਦੀ ਤਰ੍ਹਾਂ ਹੀ ਉਹਨੂੰ ਪਾਲਿਆ ਸੀ। ਉਹਦਾ ਵਿਆਹ ਵੀ ਹੋ ਗਿਆ ਤੇ ਉਹ ਦੂਸਰੇ ਦੇਸ਼ ਵਿੱਚ ਰਹਿੰਦੀ ਆ। ਉਹਦਾ ਨਾਂ ਮਾਇਆ ਸੀ। ਮੇਰੀ ਮੰਮੀ ਕਹਿੰਦੀ ਕਿ ਉਹਨੇ ਭੱਜ ਕੇ ਵਿਆਹ ਕਰਵਾਇਆ ਸੀ ਤੇ ਆਪਣੇ ਮਾਂ-ਪਿਓ ਦਾ ਦਿਲ ਵੀ ਦੁਖਾਇਆ, ਜਿਨ੍ਹਾਂ ਨੇ ਉਹਨੂੰ ਸਹਾਰਾ ਦਿੱਤਾ, ਉਹਨੂੰ ਆਪਣੀ ਧੀ ਬਣਾ ਕੇ ਪਾਲਿਆ ਸੀ। ਉਹਨਾਂ ਦਾ ਹੀ ਉਹ ਮੂੰਹ ਕਾਲਾ ਕਰਕੇ ਉਹ ਇੱਥੋਂ ਚਲੀ ਗਈ ਸੀ। ਇਸ ਲਈ ਰੱਬ ਨੇ ਵੀ ਉਹਨੂੰ ਇੱਦਾਂ ਦੀ ਸਜ਼ਾ ਦਿੱਤੀ ਕਿ ਉਹਨੂੰ ਔਲਾਦ ਵੀ ਕਿੰਨਰ ਦੇ ਦਿੱਤੀ। ਮੇਰੀ ਮਾਸੀ ਦਾ ਮੁੰਡਾ ਕਿੰਨਰ ਸੀ। ਉਹ ਵੀ ਆਪਣੇ ਮਾਂ-ਪਿਓ ਦੇ ਨਾਲ ਬਾਹਰਲੇ ਦੇਸ਼ ਹੀ ਰਹਿੰਦਾ ਸੀ। ਮੈਂ ਕਦੀ-ਕਦੀ ਸੋਚਦੀ ਸੀ ਕਿ ਜੇ ਉਹਦਾ ਮੁੰਡਾ ਇਸ ਦੇਸ਼ ਵਿੱਚ ਜੰਮਿਆ ਹੁੰਦਾ ਤਾਂ ਕੀ ਉਹ ਇੰਨੇ ਸੌਖੇ ਤਰੀਕੇ ਨਾਲ ਆਪਣੇ ਮਾਂ-ਬਾਪ ਦੇ ਨਾਲ ਰਹਿ ਸਕਦਾ ਸੀ? ਇਹਦਾ ਜਵਾਬ ਸਿਰਫ ਨਾ ਵਿੱਚ ਹੀ ਸੀ। ਉਹਦੀ ਪਰਵਰਿਸ਼ ਵੀ ਮੇਰੀ ਮਾਸੀ ਨੇ ਹੀ ਕੀਤੀ ਸੀ। ਇਹ ਸਭ ਕੁਝ ਦੇਖਦੇ ਤੇ ਸਹਿੰਦੇ ਹੋਏ ਮੈਂ ਵੱਡੀ ਹੋ ਗਈ ਸੀ। ਮੈਂ ਬਹੁਤ ਸੋਹਣੀ ਸੀ ਤੇ ਲੰਬੀ, ਗੋਰਾ ਚਿੱਟਾ ਰੰਗ, ਲੰਬੇ ਵਾਲ। ਮੇਰੀ ਖੂਬ ਮੇਰੀ ਖੂਬਸੂਰਤੀ ਦੇਖ ਕੇ ਕੋਈ ਵੀ ਦੇਖੇ ਬਿਨਾਂ ਨਹੀਂ ਸੀ ਰਹਿ ਸਕਦਾ।
ਮੇਰੇ ਮਾਮੇ ਦੀਆਂ ਕੁੜੀਆਂ ਸੋਹਣੀਆਂ ਨਹੀਂ ਸੀ, ਇਸ ਲਈ ਦੋਨੇ ਮੇਰੇ ਤੋਂ ਜ਼ਿਆਦਾ ਸੜਦੀਆਂ ਸੀ। ਮਾਮੀ ਦਾ ਵਰਤਾਓ ਵੀ ਮੇਰੇ ਨਾਲ ਚੰਗਾ ਨਹੀਂ ਸੀ। ਉਹ ਅਕਸਰ ਹੀ ਮੇਰੀ ਮਾਂ ਨੂੰ ਕਹਿੰਦੀ ਸੀ ਕਿ ਆਪਣੀ ਧੀ ਨੂੰ ਲੁਕੋ ਕੇ ਰੱਖਿਆ ਕਰ, ਕਿਤੇ ਇਹ ਵੀ ਆਪਣੇ ਪਿਓ ਤੇ ਆਪਣੀ ਮਾਸੀ ਵਾਂਗ ਨਾ ਕਰੇ। ਮੈਨੂੰ ਮਾਮੀ ਦੀਆਂ ਗੱਲਾਂ ਸੁਣ ਕੇ ਬਹੁਤ ਦੁੱਖ ਹੁੰਦਾ ਸੀ ਕਿ ਪਤਾ ਨਹੀਂ ਕਿਉਂ ਉਹ ਸਾਡੇ ਮਾਵਾਂ ਧੀਆਂ ਤੋਂ ਇੰਨੀ ਨਫ਼ਰਤ ਆਪਣੇ ਦਿਲ ਵਿੱਚ ਰੱਖਦੀ ਸੀ, ਜਦ ਕਿ ਅਸੀਂ ਤਾਂ ਉਹਨਾਂ ਦਾ ਬੁਰਾ ਨਹੀਂ ਸੋਚਦੇ ਸੀ। ਇੱਕ ਦਿਨ ਮੇਰਾ ਜਨਮ ਦਿਨ ਸੀ ਤੇ ਮਾਮੀ ਦੀਆਂ ਦੋਵੇਂ ਕੁੜੀਆਂ ਮੈਨੂੰ ਕਹਿਣ ਲੱਗੀਆਂ ਕਿ ਅੱਜ ਅਸੀਂ ਤੈਨੂੰ ਘਰੋਂ ਬਾਹਰ ਘੁਮਾਉਣ ਫਿਰਾਉਣ ਦੇ ਲਈ ਲੈ ਕੇ ਜਾਵਾਂਗੀਆਂ, ਪਰ ਇਹ ਗੱਲ ਅਸੀਂ ਆਪਣੀ ਮਾਂ ਨੂੰ ਨਹੀਂ ਦੱਸਣੀ। ਤੂੰ ਵੀ ਆਪਣੀ ਮਾਂ ਨੂੰ ਨਾ ਦੱਸੀਂ, ਕਿਉਂਕਿ ਜੇ ਉਹਨਾਂ ਨੂੰ ਪਤਾ ਲੱਗ ਗਿਆ ਤੇ ਉਹ ਸਾਨੂੰ ਕਿਤੇ ਵੀ ਜਾਣ ਨਹੀਂ ਦੇਊਗੀ। ਮੈਂ ਵੀ ਘੁੰਮਣ ਫਿਰਨ ਦੀ ਸ਼ੌਕੀਨ ਸੀ। ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਗਈ ਤੇ ਆਪਣੀ ਮਾਂ ਨੂੰ ਝੂਠ ਹੀ ਕਹਿ ਦਿੱਤਾ ਕਿ ਮੈਂ ਟਿਊਸ਼ਨ ਵਾਲੀ ਮੈਡਮ ਦੇ ਕੋਲ ਕੁਝ ਪੁੱਛਣ ਲਈ ਜਾ ਰਹੀ ਹਾਂ, ਕਿਉਂਕਿ ਕੱਲ੍ਹ ਮੇਰਾ ਟੈਸਟ ਹੈ ਤੇ ਮੈਨੂੰ ਕੁਝ ਸਵਾਲ ਨਹੀਂ ਆਉਂਦੇ। ਮੇਰੀ ਮਾਂ ਮੈਨੂੰ ਪੜ੍ਹਾ ਲਿਖਾ ਕੇ ਅਫਸਰ ਬਣਾਉਣਾ ਚਾਹੁੰਦੀ ਸੀ। ਉਹ ਵੀ ਮੇਰੀ ਪੜ੍ਹਾਈ ਦਾ ਕਰਕੇ ਬਹੁਤ ਫਿਕਰ ਕਰਦੀ ਸੀ, ਇਸੇ ਲਈ ਉਹ ਮੰਨ ਗਈ। ਮੈਂ ਘਰੋਂ ਨਿਕਲੀ, ਮੇਰੇ ਪਿੱਛੇ-ਪਿੱਛੇ ਮਾਮੀ ਦੀਆਂ ਦੋਵੇਂ ਕੁੜੀਆਂ ਵੀ ਆ ਗਈਆਂ। ਉਹ ਮੈਨੂੰ ਇੱਕ ਵੱਡੇ ਹੋਟਲ ਵਿੱਚ ਲੈ ਆਈਆਂ ਤੇ ਕਹਿਣ ਲੱਗੀਆਂ, ਤੈਨੂੰ ਵੀ ਵਧੀਆ ਖਾਣ ਨੂੰ ਤੇ ਚੰਗੀ ਜ਼ਿੰਦਗੀ ਗੁਜ਼ਾਰਨ ਦਾ ਪੂਰਾ ਹੱਕ ਹੈ। ਤੇਰਾ ਵੀ ਦਿਲ ਕਰਦਾ ਹੋਊਗਾ ਕਿ ਤੂੰ ਬਾਹਰ ਘੁੰਮੇ ਫਿਰੇ, ਇਸ ਲਈ ਅੱਜ ਤੇਰੇ ਜਨਮ ਦਿਨ ਤੇ ਬਹੁਤ ਇੰਜੋਏ ਕਰਾਂਗੇ। ਥੋੜ੍ਹੀ ਦੇਰ ਵਿੱਚ ਉਹ ਦੋਵੇਂ ਇੱਕ ਮੇਜ਼ ਤੇ ਬੈਠ ਕੇ ਉੱਥੋਂ ਚਲੀਆਂ ਗਈਆਂ ਸੀ ਤੇ ਕਹਿੰਦੀਆਂ ਸੀ, ਖਾਣੇ ਦਾ ਆਰਡਰ ਦੇ ਕੇ ਆਉਣੀ ਆਂ। ਮੈਨੂੰ ਉੱਥੇ ਇਕੱਲੀ ਬੈਠਣ ਤੋਂ ਡਰ ਲੱਗ ਰਿਹਾ ਸੀ ਤੇ ਮਾਂ ਨੂੰ ਬੋਲੇ ਹੋਏ ਝੂਠ ਤੇ ਅਫਸੋਸ ਵੀ ਹੋ ਰਿਹਾ ਸੀ, ਪਰ ਮੈਂ ਸੋਚਿਆ ਕਿ ਥੋੜ੍ਹੀ ਦੇਰ ਵਿੱਚ ਹੀ ਅਸੀਂ ਘਰੇ ਚਲੇ ਜਾਣਾ। ਹਜੇ ਸਭ ਕੁਝ ਸੋਚਦੀ ਨੂੰ ਮੈਨੂੰ ਕੁਝ ਦੇਰ ਹੀ ਹੋਈ ਕਿ ਇੱਕ ਮੁੰਡਾ ਮੇਰੇ ਸਾਹਮਣੇ ਕੁਰਸੀ ਤੇ ਆ ਕੇ ਬੈਠ ਗਿਆ ਤੇ ਮੇਰੇ ਵੱਲ ਮੁਸਕਰਾਉਂਦਾ ਹੋਇਆ ਮੇਰਾ ਨਾਮ ਪੁੱਛਣ ਲੱਗਾ ਤੇ ਮੈਂ ਡਰ ਗਈ। ਮੈਂ ਇੱਧਰ-ਉੱਧਰ ਆਪਣੇ ਮਾਮੇ ਦੀਆਂ ਕੁੜੀਆਂ ਨੂੰ ਦੇਖਣ ਲੱਗੀ, ਪਰ ਉਹ ਦੋਨੋਂ ਮੈਨੂੰ ਕਿਤੇ ਵੀ ਦਿਖਾਈ ਨਹੀਂ ਦੇ ਰਹੀਆਂ ਸੀ। ਮੇਰੇ ਕੋਲੋਂ ਹੋਰ ਜ਼ਿਆਦਾ ਇੰਤਜ਼ਾਰ ਨਹੀਂ ਹੋ ਰਿਹਾ ਸੀ। ਮੈਂ ਫਟਾਫਟ ਆਪ ਹੀ ਉੱਠ ਕੇ ਘਰ ਵੱਲ ਨੂੰ ਤੁਰ ਪਈ, ਕਿਉਂਕਿ ਉੱਥੇ ਬੈਠਣਾ ਮੈਨੂੰ ਠੀਕ ਨਹੀਂ ਲੱਗ ਰਿਹਾ ਸੀ। ਮੈਂ ਇੱਕ ਰਿਕਸ਼ੇ ਤੇ ਬੈਠ ਕੇ ਤੁਰ ਪਈ। ਜਦੋਂ ਮੈਂ ਘਰ ਪਹੁੰਚੀ ਤਾਂ ਮੇਰੇ ਹੋਸ਼ ਹੀ ਉੱਡ ਗਏ, ਕਿਉਂਕਿ ਮਾਮੇ ਦੀਆਂ ਦੋਵੇਂ ਕੁੜੀਆਂ ਤਾਂ ਘਰ ਵਾਪਸ ਆ ਗਈਆਂ ਸੀ। ਉਹ ਦੋ ਵਿਹੜੇ ਵਿੱਚ ਬੈਠੀਆਂ ਸੀ, ਜਦ ਕਿ ਮੇਰੀ ਮਾਂ ਆਪਣਾ ਸਿਰ ਫੜ ਕੇ ਬੈਠੀ ਹੋਈ ਸੀ। ਮਾਮੀ ਨੇ ਰੌਲਾ ਪਾ ਕੇ ਤਾਂ ਘਰ ਦੀਆਂ ਕੰਧਾਂ ਵੀ ਹਿਲਾ ਦਿੱਤੀਆਂ ਸੀ। ਮੈਨੂੰ ਕੁਝ ਗਲਤ ਹੋਣ ਦਾ ਅਹਿਸਾਸ ਹੋ ਗਿਆ ਸੀ। ਜਦੋਂ ਸਾਰਿਆਂ ਨੇ ਮੈਨੂੰ ਦੇਖਿਆ ਤੇ ਮਾਮੀ ਭੱਜ ਕੇ ਮੇਰੇ ਵੱਲ ਆਈ ਤੇ ਮੈਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਪਤਾ ਨਹੀਂ ਉਹ ਕਿਹੜੀ ਗੱਲ ਮੈਨੂੰ ਵਾਰ-ਵਾਰ ਪੁੱਛ ਰਹੀ ਸੀ। ਮੈਂ ਉਹਨੂੰ ਕਿਹਾ ਕਿ ਮੇਰਾ ਕਸੂਰ ਕੀ ਆ, ਮੈਨੂੰ ਦੱਸੋ ਤਾਂ ਸਹੀ। ਮੇਰੀ ਮਾਂ ਚੁੱਪ ਬੈਠੀ ਸੀ ਤੇ ਮੈਨੂੰ ਮਾਂ ਦੇ ਇਸ ਵਰਤਾਓ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਕੋਈ ਮਾਂ ਆਪਣੀ ਧੀ ਨੂੰ ਕੁੱਟ ਪੈਂਦੀ ਕਿੱਦਾਂ ਵੇਖ ਸਕਦੀ ਆ। ਮਾਮੇ ਨੂੰ ਹੀ ਮੇਰੇ ਤੇ ਤਰਸ ਆਇਆ ਤੇ ਉਹਨੇ ਮੈਨੂੰ ਮਾਮੀ ਕੋਲੋਂ ਬਚਾ ਲਿਆ। ਮੈਨੂੰ ਕਹਿਣ ਲੱਗੇ ਕਿ ਤੂੰ ਇਕੱਲੀ ਕਿੱਥੇ ਗਈ ਸੀ?
ਮੈਂ ਜੋ ਵੀ ਗੱਲ ਸੀ ਸਾਫ਼-ਸਾਫ਼ ਦੱਸ ਦਿੱਤੀ। ਮੈਂ ਕਿਹਾ, ਇਹਨਾਂ ਦੋਨਾਂ ਕੋਲੋਂ ਹੀ ਪੁੱਛ ਲਵੋ। ਪਰ ਉਹ ਦੋਵੇਂ ਤਾਂ ਇਸ ਗੱਲ ਤੋਂ ਸਾਫ਼ ਮੁੱਕਰ ਗਈਆਂ ਤੇ ਕਹਿਣ ਲੱਗੀਆਂ, ਝੂਠਾ ਇਲਜ਼ਾਮ ਲਾ ਰਹੀ ਹੈ ਸਾਡੇ ਤੇ। ਤਾਂ ਮੈਂ ਕਿਹਾ, ਕਿਉਂ ਇਲਜ਼ਾਮ ਲਾਉਂਗੀ ਤੁਹਾਡੇ ਤੇ? ਮੈਂ ਕਿਹਾ ਕਿ ਜਦ ਅਸੀਂ ਇਕੱਠੀਆਂ ਹੀ ਗਈਆਂ ਸੀ। ਤਾਂ ਫਿਰ ਮਾਮੇ ਦੀ ਕੁੜੀ ਨੇ ਅੱਗੇ ਹੋ ਕੇ ਫੋਨ ਕੱਢਿਆ ਤੇ ਸਾਰਿਆਂ ਦੇ ਸਾਹਮਣੇ ਮੈਨੂੰ ਝੂਠਾ ਸਾਬਤ ਕਰ ਦਿੱਤਾ। ਉਹਦੇ ਫੋਨ ਤੇ ਦੇਖਦੇ ਹੀ ਮੇਰੇ ਹੋਸ਼ ਉੱਡ ਗਏ ਸੀ, ਕਿਉਂਕਿ ਉਹਦੇ ਫੋਨ ਵਿੱਚ ਤਾਂ ਉਸ ਮੁੰਡੇ ਦੇ ਨਾਲ ਫੋਟੋ ਸੀ ਜੋ ਹੋਟਲ ਵਿੱਚ ਮੇਰੇ ਕੋਲ ਆ ਕੇ ਬੈਠ ਗਿਆ ਸੀ। ਮੇਰੇ ਮਾਮੇ ਦੀ ਕੁੜੀ ਨੇ ਸਾਰਿਆਂ ਨੂੰ ਦੱਸਿਆ ਕਿ ਸਾਡਾ ਕੋਚਿੰਗ ਸੈਂਟਰ ਇਸ ਹੋ ਇਸ ਹੋਟਲ ਦੇ ਕੋਲ ਹੀ ਆ ਤੇ ਆਉਂਦੇ ਹੋਏ ਇਹਨੂੰ ਆਪਣੀਆਂ ਅੱਖਾਂ ਦੇ ਨਾਲ ਹੀ ਦੇਖਿਆ ਸੀ। ਹੁਣ ਤਾਂ ਮਾਮੀ ਨੇ ਸਾਡਾ ਮਾਵਾਂ ਧੀਆਂ ਨੂੰ ਕੁਝ ਸੁਣਾਉਣ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਮਾਮਾ ਵੀ ਇੱਕਦਮ ਚੁੱਪ ਹੋ ਗਿਆ। ਮੈਂ ਸਾਰਿਆਂ ਨੂੰ ਰੋ ਰੋ ਕੇ ਸੱਚਾਈ ਦੱਸਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਿਸੇ ਨੇ ਵੀ ਮੇਰੀ ਇੱਕ ਨਾ ਸੁਣੀ, ਬਲਕਿ ਮਾਮੀ ਨੇ ਤਾਂ ਸਾਨੂੰ ਘਰੋਂ ਜਾਣ ਦਾ ਕਹਿ ਦਿੱਤਾ ਸੀ। ਮੇਰੀ ਮਾਂ ਚੁੱਪ ਜੋ ਚੁੱਪ ਕਰਕੇ ਬੈਠੀ ਸੀ, ਉੱਠ ਕੇ ਖੜੀ ਹੋਈ। ਉਹਨੇ ਮੇਰਾ ਹੱਥ ਫੜਿਆ ਤੇ ਬਸ ਇੰਨਾ ਕਿਹਾ ਕਿ ਚੱਲ ਮੇਰੇ ਨਾਲ, ਇਸ ਘਰ ਵਿੱਚ ਹੁਣ ਸਾਡਾ ਦਾਣਾ ਪਾਣੀ ਖਤਮ ਹੋ ਗਿਆ। ਮੈਂ ਆਪਣੀ ਮਾਂ ਦੇ ਪੈਰ ਫੜ ਲਏ ਕਿ ਸਭ ਕੁਝ ਮੇਰੇ ਕਰਕੇ ਹੀ ਹੋਇਆ, ਮੈਨੂੰ ਕਿਸੇ ਅਨਾਥ ਆਸ਼ਰਮ ਵਿੱਚ ਛੱਡ ਆਓ ਤੇ ਆਪਣੇ ਆਪ ਨੂੰ ਇਸ ਉਮਰ ਵਿੱਚ ਏਦਾਂ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਨਾ ਕਰੋ। ਮੇਰੀ ਮਾਂ ਨੇ ਮੈਨੂੰ ਇੱਕ ਨਾ ਮੇਰੀ ਇੱਕ ਨਾ ਸੁਣੀ ਤੇ ਮਾਮੇ ਦਾ ਘਰ ਛੱਡ ਕੇ ਅਸੀਂ ਆ ਗਏ। ਮਾਂ ਮੈਨੂੰ ਲੈ ਕੇ ਟ੍ਰੇਨ ਵਿੱਚ ਬੈਠ ਗਈ। ਪਤਾ ਨਹੀਂ ਅਸੀਂ ਕਿੱਥੇ ਜਾ ਰਹੇ ਸੀ, ਮੈਨੂੰ ਵੀ ਕੁਝ ਨਹੀਂ ਸੀ ਪਤਾ। ਇਹ ਇੱਕ ਏਦਾਂ ਦੀ ਥਾਂ ਸੀ ਜਿਹਦੇ ਬਾਰੇ ਮੈਨੂੰ ਨਹੀਂ ਸੀ ਪਤਾ। ਦੋ ਦਿਨ ਦਾ ਸਫ਼ਰ ਕਰਕੇ ਅਸੀਂ ਟ੍ਰੇਨ ਵਿੱਚੋਂ ਉਤਰ ਗਏ ਤੇ ਗੱਡੀ ਕਰਾ ਕੇ ਇੱਕ ਮਹਿੰਗੇ ਤੇ ਸੋਹਣੇ ਇਲਾਕੇ ਵਿੱਚ ਆ ਗਈਆਂ। ਉਹਨਾਂ ਦਿਨਾਂ ਵਿੱਚ ਮਾਂ ਨੇ ਮੇਰੇ ਨਾਲ ਕੋਈ ਵੀ ਗੱਲ ਨਹੀਂ ਕੀਤੀ ਤੇ ਬਸ ਸਾਰੇ ਸਫ਼ਰ ਵਿੱਚ ਚੁੱਪ ਹੀ ਰਹੀ। ਮੈਨੂੰ ਅਫਸੋਸ ਸੀ ਕਿ ਮੇਰੀ ਮਾਂ ਨੂੰ ਮੇਰੇ ਤੇ ਵਿਸ਼ਵਾਸ ਨਹੀਂ। ਸਾਡੀ ਗੱਡੀ ਇੱਕ ਵੱਡੇ ਘਰ ਦੇ ਸਾਹਮਣੇ ਆ ਕੇ ਰੁਕੀ ਤੇ ਉਹ ਬਹੁਤ ਹੀ ਘਰ ਸੋਹਣਾ ਸੀ। ਉਹਨੂੰ ਦੇਖ ਕੇ ਤਾਂ ਮੈਂ ਹੈਰਾਨ ਹੀ ਹੀ ਰਹਿ ਗਈ। ਮਾਂ ਨੇ ਘਰ ਦੀ ਬੈਲ ਵਜਾਈ ਤੇ ਘਰ ਦੇ ਅੰਦਰੋਂ ਬੈਠੇ ਚੌਕੀਦਾਰ ਨੇ ਦਰਵਾਜ਼ਾ ਖੋਲ੍ਹਿਆ। ਅਸੀਂ ਮਾਵਾਂ ਧੀਆਂ ਅੰਦਰ ਚਲੀਆਂ ਗਈਆਂ। ਘਰ ਅੰਦਰੋਂ ਬਹੁਤ ਸੋਹਣਾ ਬਣਿਆ ਹੋਇਆ ਸੀ। ਨੌਕਰ ਸਾਨੂੰ ਘਰੇ ਛੱਡ ਕੇ ਚਲਾ ਗਿਆ ਸੀ। ਅਸੀਂ ਆਰਾਮ ਨਾਲ ਇੱਕ ਬਹੁਤ ਸੋਹਣੇ ਕਮਰੇ ਵਿੱਚ ਬੈਠ ਗਏ ਹਾਂ। ਕੁਝ ਦੇਰ ਬਾਅਦ ਇੱਕ ਔਰਤ ਕਮਰੇ ਵਿੱਚ ਆਈ ਤੇ ਉਹਨੇ ਬਹੁਤ ਹੀ ਮਹਿੰਗਾ ਸੂਟ ਪਾਇਆ ਹੋਇਆ ਸੀ। ਮੇਰੀ ਮਾਂ ਤਾਂ ਚੁੱਪ ਕਰਕੇ ਬੈਠੀ ਸੀ ਤੇ ਉਹਨੂੰ ਇੰਨੀ ਖੁਸ਼ ਹੋ ਕੇ ਮਿਲੀ ਜਿੱਦਾਂ ਉਹਨਾਂ ਦੋਵਾਂ ਦੀ ਕੋਈ ਗੂੜ੍ਹੀ ਰਿਸ਼ਤੇਦਾਰੀ ਹੋਵੇ। ਮਾਂ ਨੇ ਮੇਰੇ ਵੱਲ ਇਸ਼ਾਰਾ ਕਰਕੇ ਕਿਹਾ ਕਿ ਇਹ ਮੇਰੀ ਧੀ ਆ। ਉਹ ਫਟਾਫਟ ਮੇਰੇ ਵੱਲ ਆਈ ਤੇ ਮੈਨੂੰ ਵੀ ਗਲੇ ਲਾ ਲਿਆ। ਮਾਂ ਨੇ ਮੈਨੂੰ ਦੱਸਿਆ ਕਿ ਇਹ ਤੇਰੀ ਮਾਸੀ ਆ, ਇਹ ਹੁਣੇ ਆਪਣੇ ਦੇਸ਼ ਇੰਡੀਆ ਵਾਪਸ ਆ ਗਈ ਆ। ਮੈਨੂੰ ਬੜੀ ਹੈਰਾਨੀ ਜਿਹੀ ਹੋਈ ਤੇ ਨਾਲ ਹੀ ਇਹ ਸੋਚਣ ਲੱਗ ਪਈ ਕਿ ਮਾਂ ਨੂੰ ਮਾਸੀ ਦਾ ਕਿੱਦਾਂ ਪਤਾ ਲੱਗਿਆ। ਦੋਨੋਂ ਪਹਿਲਾਂ ਇੱਕ ਦੂਜੇ ਨਾਲ ਗੱਲਬਾਤ ਕਰਦੀਆਂ ਸੀ। ਉਹ ਵੀ ਨਾਰਮਲ ਜਿਹੀ ਹੋ ਗਈ ਸੀ ਤੇ ਬੜੀ ਖੁਸ਼ ਹੋ ਕੇ ਮਾਸੀ ਨੂੰ ਮਿਲੀ ਸੀ। ਮਾਸੀ ਦੇ ਮੁੰਡੇ ਨੂੰ ਮਿਲਣ ਦੀ ਬਹੁਤ ਇੱਛਾ ਸੀ, ਜਿਹਨੂੰ ਸਾਰੇ ਕਿੰਨਰ ਕਹਿੰਦੇ ਸੀ, ਪਰ ਉਹ ਕਦੀ ਵੀ ਘਰ ਵਿੱਚ ਨਜ਼ਰ ਨਹੀਂ ਆਉਂਦਾ ਸੀ। ਕੁਝ ਦੇਰ ਬਾਅਦ ਹੀ ਅਸੀਂ ਰੋਟੀ ਖਾਧੀ ਤੇ ਮਾਸੀ ਨੇ ਸਾਨੂੰ ਸਾਡਾ ਕਮਰਾ ਦਿਖਾ ਦਿੱਤਾ ਜਿੱਥੇ ਅਸੀਂ ਆਰਾਮ ਕਰਨਾ ਸੀ। ਮੈਂ ਬੜੇ ਨਰਮ ਜਿਹੇ ਗੱਦੇ ਤੇ ਪੈ ਗਈ ਤੇ ਸਭ ਕੁਝ ਭੁੱਲ ਗਈ ਤੇ ਗੂੜ੍ਹੀ ਨੀਂਦ ਵਿੱਚ ਸੌਂ ਗਈ ਸੀ। ਪਰ ਉਸ ਅੱਧੀ ਰਾਤ ਨੂੰ ਮਾਂ ਨੇ ਮੈਨੂੰ ਉਠਾ ਦਿੱਤਾ ਤੇ ਕੁਝ ਏਦਾਂ ਦਾ ਕਿਹਾ ਕਿ ਮੇਰੇ ਹੋਸ਼ ਉੱਡ ਗਏ। ਮਾਂ ਨੇ ਕਿਹਾ ਕਿ ਤੇਰੀ ਮਾਸੀ ਤੇਰਾ ਵਿਆਹ ਆਪਣੇ ਮੁੰਡੇ ਨਾਲ ਕਰਨਾ ਚਾਹੁੰਦੀ ਆ ਤੇ ਤੂੰ ਮੇਰਾ ਵਿਸ਼ਵਾਸ ਤੋੜਿਆ। ਮੈਂ ਕਿਹਾ, ਮੈਂ ਤੁਹਾਡਾ ਵਿਸ਼ਵਾਸ ਨਹੀਂ ਤੋੜਿਆ, ਬਲਕਿ ਤੁਸੀਂ ਮੇਰਾ ਵਿਸ਼ਵਾਸ ਹੀ ਨਹੀਂ ਕੀਤਾ। ਘੱਟੋ ਘੱਟ ਆਪਣੀ ਧੀ ਤੇ ਵਿਸ਼ਵਾਸ ਤਾਂ ਕਰਦੀ। ਮੈਂ ਤੁਹਾਨੂੰ ਤੁਹਾਡੀਆਂ ਕਿੰਨੀਆਂ ਮਿੰਨਤਾਂ ਕਰਕੇ ਵਿਸ਼ਵਾਸ ਦਿਵਾਉਂਦੀ ਰਹੀ, ਪਰ ਮਾਮੇ ਦੀਆਂ ਕੁੜੀਆਂ ਝੂਠ ਬੋਲਦੀਆਂ ਸੀ। ਉਹ ਮੈਨੂੰ ਆਪਣੇ ਨਾਲ ਹੀ ਲੈ ਕੇ ਗਈਆਂ ਸੀ ਤੇ ਉਸ ਮੁੰਡੇ ਨਾਲ ਮੇਰਾ ਕੋਈ ਵੀ ਲੈਣ ਦੇਣ ਨਹੀਂ। ਉਹ ਦੋਨੋਂ ਮੈਨੂੰ ਟੇਬਲ ਤੇ ਬਿਠਾ ਕੇ ਘਰ ਵਾਪਸ ਆ ਗਈਆਂ ਸੀ ਤੇ ਕੁਝ ਦੇਰ ਬਾਅਦ ਉਹ ਮੁੰਡਾ ਮੇਰੇ ਕੋਲ ਆ ਕੇ ਬੈਠ ਗਿਆ ਸੀ। ਮੈਂ ਆਪਣੀ ਮਾਂ ਨੂੰ ਵਿਸ਼ਵਾਸ ਦਿਵਾ ਰਹੀ ਸੀ, ਪਰ ਮੇਰੀ ਮਾਂ ਨੇ ਮੇਰੀ ਇੱਕ ਵੀ ਨਾ ਸੁਣੀ। ਮੈਨੂੰ ਵੀ ਬਹੁਤ ਗੁੱਸਾ ਆ ਗਿਆ ਤੇ ਮੈਂ ਵੀ ਕਹਿ ਦਿੱਤਾ ਕਿ ਤੁਸੀਂ ਵੀ ਤਾਂ ਝੂਠ ਦਾ ਸਹਾਰਾ ਲਿਆ, ਸਾਰਿਆਂ ਨੂੰ ਝੂਠ ਬੋਲਿਆ ਤੇ ਤੂੰ ਚੋਰੀ ਚੋਰੀ ਮਾਸੀ ਨੂੰ ਮਿਲਦੀ ਰਹੀ। ਮੇਰਾ ਇੰਨਾ ਕਹਿਣਾ ਸੀ ਕਿ ਮੇਰੀ ਮਾਂ ਨੇ ਮੇਰੇ ਚਪੇੜ ਮਾਰੀ। ਮੈਨੂੰ ਏਦਾਂ ਲੱਗ ਰਿਹਾ ਸੀ ਕਿ ਇਹ ਮੇਰੀ ਮਾਂ ਆ ਜਾਂ ਨਹੀਂ ਜਿਹਨੂੰ ਮੈਂ ਜਾਣਦੀ ਸੀ। ਏਦਾਂ ਲੱਗ ਰਿਹਾ ਸੀ ਕਿ ਜਿੱਦਾਂ ਇਹ ਕਿਸੇ ਹੋਰ ਦੇ ਕੰਟਰੋਲ ਵਿੱਚ ਆ। ਫਿਰ ਮੈਂ ਕਿਹਾ ਕਿ ਜੇ ਮੇਰਾ ਵਿਆਹ ਕਰਨਾ ਤਾਂ ਕਰ ਦੇ, ਪਰ ਆਪਣੇ ਭਰਾ ਦੀਆਂ ਕੁੜੀਆਂ ਦੀਆਂ ਗੱਲਾਂ ਵਿੱਚ ਆ ਕੇ ਮੇਰੀ ਬਦਨਾਮੀ ਨਾ ਕਰ। ਤਾਂ ਮਾਂ ਨੇ ਮੇਰੇ ਨਾਲ ਇੱਕ ਸ਼ਰਤ ਰੱਖੀ। ਉਦੋਂ ਤਾਂ ਮੇਰੇ ਹੋਸ਼ ਹੀ ਉੱਡ ਗਏ। ਉਹਨੇ ਕਿਹਾ ਕਿ ਤੂੰ ਆਪਣੀ ਮਾਸੀ ਦੇ ਮੁੰਡੇ ਨਾਲ ਵਿਆਹ ਕਰਵਾ ਲੈ, ਮੈਂ ਤੈਨੂੰ ਮਾਫ਼ ਕਰ ਦੇਵਾਂਗੀ, ਨਹੀਂ ਤਾਂ ਮੈਂ ਤੈਨੂੰ ਸਾਰੀ ਉਮਰ ਮਾਫ਼ ਨਹੀਂ ਕਰੂੰਗੀ। ਇਹ ਗੱਲ ਸੱਚ ਸੀ ਕਿ ਮਾਸੀ ਦਾ ਮੁੰਡਾ ਕਿੰਨਰ ਸੀ ਤੇ ਮੈਂ ਉਹਦੇ ਨਾਲ ਵਿਆਹ ਕਿੱਦਾਂ ਕਰਵਾ ਸਕਦੀ ਸੀ। ਮੈਂ ਆਪਣੀ ਮਾਂ ਦੀ ਗੱਲ ਨੂੰ ਮਨਾ ਕਰ ਦਿੱਤਾ ਤੇ ਉਹ ਕਹਿਣ ਲੱਗੀ ਕਿ ਜੇ ਇਲਜ਼ਾਮ ਨਾ ਲੱਗਦਾ ਤਾਂ ਮੈਂ ਤੇਰਾ ਵਿਆਹ ਤੇਰੀ ਮਾਸੀ ਦੇ ਮੁੰਡੇ ਨਾਲ ਹੀ ਕਰਨਾ ਸੀ। ਜੇ ਤੇਰੇ ਦਿਲ ਵਿੱਚ ਆਪਣੀ ਮਾਂ ਦੇ ਲਈ ਥੋੜ੍ਹੀ ਜਿਹੀ ਹਮਦਰਦੀ ਆ ਤੇ ਤੈਨੂੰ ਇਹ ਵਿਆਹ ਕਰਨਾ ਹੀ ਪਊਗਾ, ਨਹੀਂ ਤਾਂ ਤੂੰ ਮੇਰਾ ਮਰਿਆ ਹੋਇਆ ਮੂੰਹ ਦੇਖੇਂਗੀ। ਆਪਣੀ ਮਾਂ ਦੀ ਇਸ ਗੱਲ ਤੇ ਮੈਨੂੰ ਬੜਾ ਅਫਸੋਸ ਹੋਇਆ, ਪਰ ਉਹਦੇ ਸਿਵਾ ਮੇਰੇ ਕੋਲ ਹੋਰ ਕੋਈ ਦੂਸਰਾ ਰਸਤਾ ਨਹੀਂ ਸੀ। ਮੈਂ ਮੰਨ ਗਈ। ਅਗਲੇ ਦਿਨ ਜਦੋਂ ਮਾਂ ਨੇ ਮਾਸੀ ਨੂੰ ਇਹ ਗੱਲ ਦੱਸੀ ਕਿ ਮੈਂ ਵਿਆਹ ਲਈ ਮੰਨ ਗਈ ਹਾਂ ਤੇ ਮਾਸੀ ਵੀ ਖੁਸ਼ ਹੋ ਗਈ ਤੇ ਵਾਰ-ਵਾਰ ਮੇਰਾ ਮੂੰਹ ਚੁੰਮ ਰਹੀ ਸੀ। ਮੈਨੂੰ ਏਦਾਂ ਲੱਗ ਰਿਹਾ ਸੀ ਕਿ ਜਿੱਦਾਂ ਮਾਸੀ ਇਸ ਵਿਆਹ ਤੋਂ ਖੁਸ਼ ਨਹੀਂ, ਪਰ ਖੁਸ਼ ਤਾਂ ਮੈਂ ਵੀ ਨਹੀਂ ਸੀ। ਮੈਂ ਤਾਂ ਉਦਾਸ ਬੈਠੀ ਸੀ। ਕੁਝ ਦੇਰ ਮਾਂ ਤੇ ਮਾਸੀ ਉੱਠ ਕੇ ਅੰਦਰ ਚਲੀਆਂ ਗਈਆਂ। ਮੈਂ ਉੱਥੇ ਹੀ ਬੈਠੀ ਸੀ, ਪਰ ਮੈਂ ਵੀ ਜ਼ਿਆਦਾ ਦੇਰ ਉੱਥੇ ਨਹੀਂ ਰਹੀ। ਉੱਠ ਕੇ ਉਹਨਾਂ ਨੂੰ ਲੱਭਣ ਲੱਗੀ ਕਿਉਂਕਿ ਮੈਨੂੰ ਕੁਝ ਤਾਂ ਗੜਬੜ ਲੱਗ ਰਹੀ ਸੀ। ਇੰਨੇ ਵੱਡੇ ਘਰ ਵਿੱਚ ਉਹਨਾਂ ਨੂੰ ਲੱਭਣਾ ਮੇਰੇ ਲਈ ਔਖਾ ਸੀ, ਪਰ ਲੱਭਦੇ ਹੋਏ ਮੈਨੂੰ ਇੱਕ ਕਮਰੇ ਵਿੱਚ ਕੁਝ ਆਵਾਜ਼ ਜਿਹੀ ਆ ਰਹੀ ਸੀ। ਮੈਂ ਦਰਵਾਜ਼ੇ ਵਿੱਚੋਂ ਅੰਦਰ ਦੇਖਿਆ, ਮੇਰੀ ਮਾਸੀ ਮਾਂ ਨੂੰ ਨੋਟਾਂ ਦੀਆਂ ਗੁੱਥੀਆਂ ਫੜਾ ਰਹੀ ਸੀ, ਜਿਨ੍ਹਾਂ ਨੂੰ ਲੈ ਕੇ ਮੇਰੀ ਮਾਂ ਦਾ ਚਿਹਰਾ ਖੁਸ਼ੀ ਨਾਲ ਚਮਕ ਰਿਹਾ ਸੀ। ਮੈਨੂੰ ਸਮਝ ਆ ਗਿਆ ਸੀ ਕਿ ਮਾਸੀ ਨੇ ਮੇਰੀ ਮਾਂ ਨੂੰ ਪੈਸਿਆਂ ਦਾ ਲਾਲਚ ਦੇ ਕੇ ਆਪਣੇ ਕਿੰਨਰ ਮੁੰਡੇ ਦੇ ਨਾਲ ਮੇਰਾ ਸੌਦਾ ਕਰ ਲਿਆ ਸੀ ਤੇ ਹੁਣ ਉਹਦੇ ਨਾਲ ਮੇਰਾ ਵਿਆਹ ਕਰਵਾ ਰਹੀ ਸੀ। ਪਰ ਅਫਸੋਸ ਤਾਂ ਮੈਨੂੰ ਆਪਣੀ ਮਾਂ ਸਕੀ ਤੇ ਸੀ, ਜਿਹਨੇ ਮੇਰੇ ਨਾਲ ਇੰਨਾ ਵੱਡਾ ਧੋਖਾ ਕੀਤਾ ਸੀ। ਮੈਂ ਉੱਥੋਂ ਚੁੱਪ ਕਰਕੇ ਵਾਪਸ ਆ ਗਈ। ਜਦੋਂ ਮੇਰੀ ਮਾਂ ਮੇਰੇ ਕੋਲ ਆਈ ਤੇ ਮੈਂ ਉਹਨੂੰ ਕਿਹਾ ਕਿ ਮਾਂ, ਮੈਂ ਤੇਰਾ ਲਾਲਚ ਦੇਖ ਲਿਆ, ਤੂੰ ਮੇਰਾ ਸੌਦਾ ਕਰ ਲਿਆ। ਤਾਂ ਮਾਂ ਨੇ ਆਪਣੇ ਦੁੱਖ ਸੁਣਾਉਣੇ ਸ਼ੁਰੂ ਕਰ ਦਿੱਤੇ। ਕਹਿਣ ਲੱਗੀ ਕਿ ਮੇਰੀ ਭੈਣ ਬਹੁਤ ਅਮੀਰ ਆ, ਸਾਡੇ ਕੋਲ ਕੀ ਆ? ਇਹਨਾਂ ਪੈਸਿਆਂ ਦੇ ਨਾਲ ਮੈਂ ਘਰ ਖਰੀਦੂੰਗੀ ਜੋ ਸਾਡੇ ਦੋਵਾਂ ਦਾ ਟਿਕਾਣਾ ਹੋਊਗਾ। ਫਿਰ ਤੂੰ ਵੀ ਵਿਆਹ ਕਰਵਾ ਕੇ ਆਪਣੇ ਘਰ ਵਾਲੇ ਨੂੰ ਆਪਣੇ ਹੱਥ ਵਿੱਚ ਲੈ ਲਈਂ ਤੇ ਸਭ ਕੁਝ ਆਪਣੇ ਨਾਮ ਕਰਵਾ ਲਈਂ। ਬਾਅਦ ਵਿੱਚ ਜਿੱਥੇ ਜਾਣਾ ਹੋਵੇ ਆਪਣੀ ਪਸੰਦ ਨਾਲ ਵਿਆਹ ਕਰਵਾ ਲਈਂ। ਮਾਂ ਦੀਆਂ ਗੱਲਾਂ ਸੁਣ ਕੇ ਮੈਨੂੰ ਅਫਸੋਸ ਹੋਇਆ। ਮੈਂ ਸਾਫ਼-ਸਾਫ਼ ਕਹਿ ਦਿੱਤਾ ਕਿ ਇਹ ਤਾਂ ਧੋਖਾ ਜੋ ਤੂੰ ਕਰ ਸਕਦੀ ਆ, ਪਰ ਮੈਂ ਨਹੀਂ। ਮਾਂ ਨੇ ਮੈਨੂੰ ਜਵਾਬ ਦਿੱਤਾ ਕਿ ਦੁਨੀਆ ਨੇ ਸਾਡੇ ਨਾਲ ਧੋਖਾ ਕੀਤਾ, ਅਸੀਂ ਉਹੀ ਉਹਨਾਂ ਨੂੰ ਵਾਪਸ ਕਰ ਰਹੇ ਹਾਂ। ਪਹਿਲਾਂ ਮੇਰੀ ਭੈਣ ਮੇਰੇ ਮੰਗੇਤਰ ਦੇ ਨਾਲ ਭੱਜ ਗਈ ਸੀ ਤੇ ਉਹਦੇ ਨਾਲ ਵਿਆਹ ਕਰਵਾ ਲਿਆ। ਮੇਰੇ ਮਾਂ-ਪਿਓ ਨੇ ਮੇਰੀ ਭੈਣ ਨੂੰ ਆਪਣੀ ਧੀ ਦੀ ਤਰ੍ਹਾਂ ਪਾਲਿਆ, ਉਹਨੇ ਮੇਰੇ ਹੱਕ ਨੂੰ ਹੀ ਖੋਹ ਲਿਆ ਤੇ ਮੇਰੇ ਮੰਗੇਤਰ ਦੇ ਨਾਲ ਵਿਆਹ ਕਰਵਾ ਲਿਆ। ਮੇਰੇ ਮਾਂ-ਪਿਓ ਦਾ ਸਬਰ ਟੁੱਟ ਗਿਆ ਸੀ। ਮੇਰੀ ਮਾਂ ਬਿਮਾਰ ਹੋ ਕੇ ਇਸ ਦੁਨੀਆ ਨੂੰ ਤੋਂ ਚਲੀ ਗਈ। ਹੁਣ ਇਹਦੇ ਕੋਲ ਜੋ ਕੁਝ ਵੀ ਆ, ਸਭ ਕੁਝ ਮੇਰਾ ਹੋਣਾ ਸੀ। ਬਾਅਦ ਵਿੱਚ ਤੇਰੇ ਪਿਓ ਨੇ ਵੀ ਮੇਰੇ ਨਾਲ ਇਹੀ ਕੀਤਾ ਤੇ ਉਸੇ ਦਾ ਸਹਾਰਾ ਸੀ। ਉਹਨੇ ਵੀ ਸਾਡਾ ਕਦੀ ਸਾਥ ਨਹੀਂ ਦਿੱਤਾ, ਜਦ ਕਿ ਜ਼ਿੰਦਗੀ ਇੱਕ ਹੁਣ ਸੁਨਹਿਰੀ ਮੌਕਾ ਦੇ ਰਹੀ ਆ ਤੇ ਮੈਂ ਉਹਨੂੰ ਵੀ ਪਾਪ ਪੁੰਨ ਦੇ ਚੱਕਰ ਵਿੱਚ ਗਵਾ ਬੈਠਾ। ਮੈਂ ਮਾਂ ਨੂੰ ਕਿਹਾ ਕਿ ਮੈਂ ਮੰਨਦੀ ਹਾਂ ਕਿ ਇਹਨਾਂ ਨੇ ਤਾਂ ਸਭ ਕੁਝ ਗਲਤ ਕੀਤਾ, ਪਰ ਜੋ ਤੂੰ ਕਹਿ ਰਹੀ ਆ ਉਹਦੇ ਬਾਅਦ ਵੀ ਸਾਡਾ ਤੇ ਉਹਨਾਂ ਵਿੱਚ ਕੀ ਫਰਕ ਰਹਿ ਜਾਊਗਾ? ਪਰ ਮੇਰੀ ਮਾਂ ਨੇ ਮੇਰੀ ਕੋਈ ਵੀ ਗੱਲ ਨਾ ਸੁਣੀ। ਉਸ ਰਾਤ ਤੋਂ ਮੈਨੂੰ ਉਹ ਇਕੱਲਾ ਛੱਡ ਕੇ ਚਲੀ ਗਈ। ਸਵੇਰੇ ਉੱਠਣ ਤੇ ਮੇਰੀ ਮਾਸੀ ਦਾ ਵਰਤਾਓ ਵੀ ਬਦਲ ਚੁੱਕਿਆ ਸੀ, ਕਿਉਂਕਿ ਉਹਨੇ ਮੇਰੇ ਪੈਸੇ ਦੇ ਦਿੱਤੇ ਸੀ, ਜਦ ਕਿ ਮੈਂ ਉਹਦੀ ਗੁਲਾਮ ਹੋ ਗਈ ਸੀ। ਮਾਸੀ ਨੇ ਮੈਨੂੰ ਕਿਹਾ ਕਿ ਅੱਜ ਤੇਰਾ ਵਿਆਹ ਮੈਂ ਆਪਣੇ ਮੁੰਡੇ ਨਾਲ ਕਰਵਾਉਂਗੀ। ਵਿਆਹ ਦੇ ਲਈ ਮੈਂ ਬਿਲਕੁਲ ਵੀ ਖੁਸ਼ ਨਹੀਂ ਸੀ, ਪਰ ਮੇਰੀ ਮਾਂ ਦੇ ਲਾਲਚ ਨੇ ਮੈਨੂੰ ਚੁੱਪ ਰਹਿਣ ਲਈ ਮਜਬੂਰ ਕਰ ਦਿੱਤਾ। ਉਸ ਦਿਨ ਮੈਂ ਬੜੀ ਸਾਦਗੀ ਨਾਲ ਮੇਰਾ ਵਿਆਹ ਉਸ ਮੁੰਡੇ ਦੇ ਨਾਲ ਹੋ ਗਿਆ। ਕੋਈ ਵੀ ਰਿਸ਼ਤੇਦਾਰ ਸਾਡੇ ਵਿਆਹ ਵਿੱਚ ਨਹੀਂ ਸੀ ਆਇਆ। ਪਤਾ ਨਹੀਂ ਮੇਰੀ ਮਾਂ ਵੀ ਕਿੱਥੇ ਚਲੀ ਗਈ ਸੀ। ਮਾਂ ਦੇ ਲਾਲਚ ਨੇ ਮੈਨੂੰ ਬਹੁਤ ਦੁਖੀ ਕੀਤਾ ਸੀ। ਮੈਨੂੰ ਰੋਂਦੀ ਨੂੰ ਮੇਰੇ ਘਰ ਵਾਲੇ ਦੇ ਕਮਰੇ ਵਿੱਚ ਭੇਜ ਦਿੱਤਾ, ਜਿੱਥੇ ਮੈਂ ਪਹਿਲਾਂ ਕਦੀ ਵੀ ਨਹੀਂ ਗਈ ਸੀ। ਪਰ ਇਸ ਕਮਰੇ ਵਿੱਚ ਪਤਾ ਨਹੀਂ ਕਦੋਂ ਤੱਕ ਮੇਰੀ ਇੱਦਾਂ ਹੀ ਜ਼ਿੰਦਗੀ ਗੁਜ਼ਰਨੀ ਗੁਜ਼ਰਨੀ ਸੀ। ਮੈਨੂੰ ਆਪਣੀ ਮਾਸੀ ਦੀ ਚਲਾਕੀ ਤੇ ਬਹੁਤ ਗੁੱਸਾ ਆ ਰਿਹਾ ਸੀ ਕਿ ਪਹਿਲਾਂ ਉਹਨੇ ਮੇਰੀ ਮਾਂ ਦੇ ਹੱਕ ਨੂੰ ਖੋਹ ਲਿਆ ਤੇ ਹੁਣ ਉਹਨੇ ਆਪਣੇ ਕਿੰਨਰ ਮੁੰਡੇ ਦੇ ਨਾਲ ਮੇਰਾ ਸੌਦਾ ਕਰ ਲਿਆ। ਮੈਂ ਆਪਣੇ ਘਰ ਵਾਲੇ ਨੂੰ ਦੇਖਿਆ ਤੱਕ ਨਹੀਂ ਸੀ। ਪਤਾ ਨਹੀਂ ਮੇਰੀ ਮਾਸੀ ਮੈਨੂੰ ਆਪਣੇ ਮੁੰਡੇ ਨੂੰ ਦਿਖਾਉਣ ਦੇਖਣ ਕਿਉਂ ਨਹੀਂ ਦਿੰਦੀ ਸੀ। ਫੇਰਿਆਂ ਦੇ ਵੇਲੇ ਵੀ ਮੇਰੇ ਘਰ ਵਾਲੇ ਦੇ ਮੂੰਹ ਤੇ ਸਿਹਰਾ ਆਇਆ ਹੋਇਆ ਸੀ। ਮੈਂ ਚੁੱਪ ਕਰਕੇ ਬੈਠੀ ਆਪਣੇ ਘਰ ਵਾਲੇ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਮੇਰੀ ਨਿਗਾਹ ਕਮਰੇ ਦੇ ਦਰਵਾਜ਼ੇ ਤੇ ਪਈ। ਉਸੇ ਵੇਲੇ ਮੇਰਾ ਘਰ ਵਾਲਾ ਹਜੇ ਕਮਰੇ ਵਿੱਚ ਆ ਕੇ ਖੜ੍ਹਾ ਹੀ ਹੋਇਆ ਸੀ, ਪਰ ਜੋ ਇਨਸਾਨ ਮੇਰੇ ਕਮਰੇ ਵਿੱਚ ਆਇਆ ਸੀ ਉਹਨੂੰ ਦੇਖ ਕੇ ਤਾਂ ਮੈਂ ਹੈਰਾਨ ਹੀ ਹੋ ਗਈ। ਉਹ ਤਾਂ ਬਹੁਤ ਹੀ ਜ਼ਿਆਦਾ ਪਰਸਨੈਲਿਟੀ ਵਾਲਾ ਸੀ, ਕਿਤਿਓਂ ਵੀ ਦੇਖਣ ਵਿੱਚ ਕਿੰਨਰ ਨਹੀਂ ਲੱਗਦਾ ਸੀ, ਪਰ ਹਕੀਕਤ ਤਾਂ ਇਹ ਸੀ ਕਿ ਉਹ ਅਧੂਰਾ ਸੀ। ਇਹ ਸੋਚ ਕੇ ਮੇਰਾ ਦਿਲ ਦੁਖੀ ਹੋ ਰਿਹਾ ਸੀ। ਉਹ ਮੇਰੇ ਕੋਲ ਆ ਕੇ ਬੈਠ ਗਿਆ। ਮੈਨੂੰ ਵਿਸ਼ਵਾਸ ਨਹੀਂ ਹੁੰਦਾ ਸੀ ਕਿ ਇੰਨਾ ਸੋਹਣਾ ਬੰਦਾ ਮੇਰਾ ਘਰ ਵਾਲਾ ਹੋ ਸਕਦਾ।
ਉਹਨੇ ਬੰਦਿਆਂ ਵਾਲੀ ਆਵਾਜ਼ ਵਿੱਚ ਮੇਰਾ ਹਾਲ ਚਾਲ ਪੁੱਛਿਆ ਤੇ ਮੈਂ ਡਰੀ ਹੋਈ ਨੇ ਉਹਨੂੰ ਜਵਾਬ ਦਿੱਤਾ, ਕਿਉਂਕਿ ਉਦੋਂ ਮੈਂ ਬੜੀ ਹੈਰਾਨ ਹੋ ਰਹੀ ਸੀ। ਮੇਰੇ ਘਰ ਵਾਲੇ ਨੇ ਮੈਨੂੰ ਮੂੰਹ ਦਿਖਾਈ ਤੇ ਬਹੁਤ ਮਹਿੰਗਾ ਤੋਹਫ਼ਾ ਦਿੱਤਾ ਤੇ ਮੇਰੇ ਹੱਥਾਂ ਤੇ ਆਪਣੀ ਮੋਹਰ ਲਾ ਦਿੱਤੀ ਸੀ। ਮੈਨੂੰ ਵਿਸ਼ਵਾਸ ਨਹੀਂ ਹੁੰਦਾ ਸੀ ਕਿ ਭਲਾ ਕਿਨਰ ਕਿੱਦਾਂ ਸੁਹਾਗ ਰਾਤ ਮਨਾਉਂਦਾ, ਪਰ ਨਵੀਂ ਨਵੀ ਹੌਲੀ ਹੌਲੀ ਮੇਰੇ ਕੋਲ ਆ ਰਿਹਾ ਸੀ ਤੇ ਫਿਰ ਉਹ ਹੋਇਆ ਜਿਹਨੂੰ ਸੋਚ ਕੇ ਮੈਂ ਪਹਿਲਾਂ ਹੀ ਬੜੀ ਪਰੇਸ਼ਾਨ ਸੀ ਕਿ ਇਹ ਭਲਾ ਕਿਵੇਂ ਹੋ ਸਕਦਾ।
ਰਹੇ ਸੀ। ਮੈਂ ਨਵੀ ਦੇ ਪਿਆਰ ਵਿੱਚ ਡੁੱਬ ਗਈ ਸੀ।
ਜਿੱਦਾਂ ਇੱਕ ਇੱਕ ਪਲ ਬੀਤ ਰਿਹਾ ਸੀ, ਮੇਰੇ ਮਨ ਵਿੱਚ ਜਿੰਨੇ ਵੀ ਵਹਿਮ ਸੀ ਸਾਰੇ ਦੂਰ ਹੁੰਦੇ।
ਮੇਰੇ ਦਿਲ ਵਿੱਚ ਜੋ ਡਰ ਸੀ, ਉਹ ਖਤਮ ਹੋ ਗਿਆ ਸੀ। ਮੈਨੂੰ ਵਿਸ਼ਵਾਸ ਹੋ ਗਿਆ ਸੀ ਕਿ ਮੇਰੀ ਜ਼ਿੰਦਗੀ ਬਹੁਤ ਵਧੀਆ ਹੋ ਜਾਊਗੀ, ਕਿਉਂਕਿ ਮੇਰਾ ਘਰ ਵਾਲਾ ਇੱਕਦਮ ਠੀਕ ਸੀ, ਉਹਦੇ ਵਿੱਚ ਕੋਈ ਵੀ ਕਮੀ ਨਹੀਂ ਸੀ। ਮੈਂ ਬੜੀ ਰਿਲੈਕਸ ਹੋ ਕੇ ਸੁੱਤੇ ਹੋਏ ਨਵੀ ਵੱਲ ਦੇਖ ਰਹੀ ਸੀ। ਮੈਂ ਵੀ ਬੇਫਿਕਰ ਹੋ ਕੇ ਸੌਂ ਗਈ। ਸਵੇਰ ਹੁੰਦੇ ਹੀ ਮੇਰੀ ਅੱਖ ਖੁੱਲ੍ਹੀ। ਮੈਂ ਦੇਖਿਆ ਤਾਂ ਮੇਰੀ ਸੱਸ ਮੇਰੇ ਕਮਰੇ ਵਿੱਚ ਆ ਗਈ ਸੀ। ਮੇਰੀ ਸੱਸ ਦੇ ਨਾਲ ਇੱਕ ਮੁੰਡਾ ਤਾੜੀਆਂ ਵਜਾਉਂਦਾ ਹੋਇਆ ਆਇਆ ਤੇ ਮੇਰੇ ਬਰਾਬਰ ਆ ਕੇ ਬੈਠ ਗਿਆ। ਮੈਂ ਉਹਨੂੰ ਦੇਖ ਕੇ ਦੂਸਰੇ ਪਾਸੇ ਹੋ ਗਈ। ਆਉਣ ਵਾਲੇ ਇਸ ਮੁੰਡੇ ਦਾ ਅੰਦਾਜ਼ ਬਿਲਕੁਲ ਉੱਦਾਂ ਦਾ ਹੀ ਸੀ ਜਿੱਦਾਂ ਕਿੰਨਰ ਦਾ ਹੁੰਦਾ, ਜਦ ਕਿ ਉਸ ਵਕਤ ਮੇਰਾ ਘਰ ਵਾਲਾ ਕਮਰੇ ਵਿੱਚ ਨਹੀਂ ਸੀ। ਮੈਂ ਪੁੱਛਿਆ ਕਿ ਮੰਮੀ ਜੀ, ਇਹ ਕੌਣ ਆ? ਤਾਂ ਮੇਰੀ ਸੱਸ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਿਹਾ ਕਿ ਇਹ ਤੇਰਾ ਘਰ ਵਾਲਾ, ਇਹ ਰਾਤ ਨੂੰ ਆਪਣੇ ਦੋਸਤ ਦੇ ਨਾਲ ਬਾਹਰ ਗਿਆ ਹੋਇਆ ਸੀ, ਕਾਫੀ ਦੇਰ ਬਾਅਦ ਹੀ ਵਾਪਸ ਆਇਆ ਤੇ ਦੂਸਰੇ ਕਮਰੇ ਵਿੱਚ ਹੀ ਸੌਂ ਗਿਆ ਸੀ। ਮੈਂ ਕਦੀ ਆਪਣੇ ਘਰ ਵਾਲੇ ਨੂੰ ਦੇਖਦੀ ਤੇ ਕਦੀ ਉਸ ਰਾਤ ਨੂੰ ਯਾਦ ਕਰਦੀ। ਮੇਰਾ ਦਿਲ ਕਰਦਾ ਸੀ ਕਿ ਮੈਂ ਭੱਜ ਕੇ ਕਿਤੇ ਚਲੀ ਜਾਵਾਂ। ਮੈਂ ਚਾਹੁੰਦੇ ਹੋਏ ਵੀ ਆਪਣੀ ਸੱਸ ਨੂੰ ਕੁਝ ਨਹੀਂ ਦੱਸ ਸਕੀ ਕਿ ਰਾਤ ਨੂੰ ਮੇਰੇ ਕਮਰੇ ਵਿੱਚ ਕੋਈ ਹੋਰ ਆ ਗਿਆ ਸੀ ਤੇ ਮੈਂ ਉਹਨੂੰ ਸਭ ਕੁਝ ਦੇ ਦਿੱਤਾ ਸੀ। ਕਿੰਨਾ ਵੱਡਾ ਮਜ਼ਾਕ ਮੇਰੇ ਨਾਲ ਹੋਇਆ ਸੀ। ਮੈਂ ਆਪਣੇ ਆਪ ਨੂੰ ਸੰਭਾਲਦੇ ਹੋਏ ਫਟਾਫਟ ਆਪਣਾ ਹੁਲੀਆ ਠੀਕ ਕੀਤਾ ਤੇ ਆਪਣੇ ਘਰ ਵਾਲੇ ਨੂੰ ਦੇਖਿਆ। ਉਹ ਕਿਸੇ ਪਾਸਿਓਂ ਵੀ ਬੰਦਾ ਨਹੀਂ ਲੱਗ ਰਿਹਾ ਸੀ। ਪਤਲਾ ਜਿਹਾ, ਲੰਬਾ, ਇੱਦਾਂ ਦੇ ਰੰਗ ਢੰਗ ਮਚਲ ਰਿਹਾ ਸੀ ਜਿੱਦਾਂ ਕੋਈ ਕੁੜੀ ਅਦਾਵਾਂ ਦਿਖਾਉਂਦੀ ਹੋਵੇ। ਉਹਨੇ ਚਿਹਰੇ ਤੇ ਮੇਕਅਪ ਵੀ ਕੀਤਾ ਹੋਇਆ ਸੀ ਤੇ ਜ਼ੋਰ-ਜ਼ੋਰ ਨਾਲ ਤਾੜੀਆਂ ਮਾਰ ਰਿਹਾ ਸੀ। ਰਾਤ ਮੇਰੇ ਕਮਰੇ ਵਿੱਚ ਜੋ ਆਇਆ ਸੀ, ਉਹ ਤਾਂ ਬਹੁਤ ਨੌਜਵਾਨ ਤੇ ਸੋਹਣਾ ਮੁੰਡਾ ਸੀ। ਰਾਤ ਵਾਲਾ ਇੱਕ ਨਜ਼ਾਰਾ ਮੇਰੀਆਂ ਅੱਖਾਂ ਸਾਹਮਣੇ ਆ ਰਿਹਾ ਸੀ। ਅਚਾਨਕ ਹੀ ਮੇਰੇ ਹੱਥ ਆਪਣੇ ਬੁੱਲ੍ਹਾਂ ਵੱਲ ਚਲੇ ਗਏ। ਉਹ ਹਜੇ ਵੀ ਮੈਨੂੰ ਅਹਿਸਾਸ ਹੋ ਰਿਹਾ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇਸ ਵਕਤ ਮੇਰੇ ਨਾਲ ਹੀ ਜੋ ਗੁਜ਼ਰ ਰਹੀ ਸੀ ਮੈਨੂੰ ਹੀ ਪਤਾ ਸੀ, ਪਰ ਮੈਂ ਕੀ ਕਰਦੀ? ਡਰ ਤੇ ਬਦਨਾਮੀ ਕਰਕੇ ਮੈਂ ਚੁੱਪ ਹੋ ਗਈ। ਮੇਰੇ ਘਰ ਵਾਲੇ ਨੂੰ ਮੇਰੀ ਕੋਈ ਵੀ ਪਰਵਾਹ ਨਹੀਂ ਸੀ। ਉਹ ਤਾਂ ਬਸ ਆਪਣੇ ਸ਼ੌਂਕ ਵਿੱਚ ਹੀ ਗੁੰਮ ਰਹਿੰਦਾ ਸੀ ਤੇ ਮੇਰੇ ਨਾਲ ਬਹੁਤ ਘੱਟ ਗੱਲ ਕਰਦਾ ਸੀ। ਮੈਂ ਵੀ ਰੱਬ ਦਾ ਧੰਨਵਾਦ ਕਰਦੀ ਸੀ ਕਿ ਉਹ ਆਪਣੀ ਅਲੱਗ ਹੀ ਦੁਨੀਆ ਵਿੱਚ ਬਿਜ਼ੀ ਰਹਿੰਦਾ। ਕੁਝ ਸਮੇਂ ਦੇ ਬਾਅਦ ਮੇਰਾ ਕਿੰਨਰ ਘਰ ਵਾਲਾ ਫਿਰ ਵਾਪਸ ਵਿਦੇਸ਼ ਜਾਣ ਦਾ ਫੈਸਲਾ ਕਰ ਰਿਹਾ ਸੀ। ਮੇਰੀ ਸੱਸ ਮੇਰੇ ਘਰ ਵਾਲੇ ਦੇ ਨਾਲ ਮੈਨੂੰ ਭੇਜਣਾ ਚਾਹੁੰਦੀ ਸੀ, ਪਰ ਮੇਰੇ ਪੇਪਰ ਨਹੀਂ ਬਣ ਰਹੇ ਸੀ। ਅਸਲ ਵਿੱਚ ਮੇਰਾ ਵੀ ਉਹਦੇ ਨਾਲ ਜਾਣ ਨੂੰ ਦਿਲ ਨਹੀਂ ਕਰਦਾ ਸੀ। ਮੈਂ ਤਾਂ ਬਹੁਤ ਖੁਸ਼ ਸੀ ਕਿ ਚੰਗਾ ਹੋਇਆ ਉਹ ਇੱਥੋਂ ਇੱਥੋਂ ਚਲਾ ਜਾਊਗਾ ਤੇ ਉਹਨੂੰ ਵਾਰ-ਵਾਰ ਆਪਣੇ ਸਾਹਮਣੇ ਦੇਖ ਕੇ ਮੈਨੂੰ ਨਫ਼ਰਤ ਜਿਹੀ ਹੁੰਦੀ ਸੀ। ਹੁਣ ਇਸ ਘਰ ਵਿੱਚ ਮੈਂ ਤੇ ਮੇਰੀ ਸੱਸ ਇਕੱਲੀਆਂ ਰਹਿ ਗਈਆਂ ਸੀ। ਘਰ ਵਿੱਚ ਵਿਹਲੀ ਰਹਿ ਕੇ ਕੀ ਕਰਦੀ, ਇਸ ਲਈ ਮੈਂ ਆਪਣੀ ਸੱਸ ਨਾਲ ਘਰ ਦੇ ਕੰਮਾਂ ਕੰਮ ਕਰਨ ਲੱਗ ਪਈ। ਸਭ ਤੋਂ ਪਹਿਲਾਂ ਰਸੋਈ ਦਾ ਕੰਮ ਕਰਦੀ, ਫਿਰ ਰੋਜ਼-ਰੋਜ਼ ਨਵਾਂ ਕੁਝ ਖਾਣ ਲਈ ਬਣਾਉਂਦੀ। ਮੇਰੀ ਤਾਂ ਸੱਸ ਬਹੁਤ ਖੁਸ਼ ਰਹਿੰਦੀ ਸੀ। ਮੈਂ ਆਪਣੀ ਸੱਸ ਦੇ ਨਾਲ ਬਾਹਰ ਵੀ ਘੁੰਮਣ ਜਾਂਦੀ ਸੀ। ਮੇਰੀ ਜ਼ਿੰਦਗੀ ਵਿੱਚ ਕੋਈ ਕਮੀ ਨਹੀਂ ਸੀ। ਮੈਨੂੰ ਸੱਚੇ ਪਿਆਰ ਤੇ ਇੱਕ ਹਮਦਰਦ ਸਫ਼ਰ ਹਮਸਫ਼ਰ ਦੀ ਲੋੜ ਸੀ। ਕਦੀ-ਕਦੀ ਮੈਨੂੰ ਉਸ ਮੁੰਡੇ ਦੀ ਬਹੁਤ ਯਾਦ ਆਉਂਦੀ ਜੋ ਉਸ ਰਾਤ ਮੇਰੇ ਕਮਰੇ ਵਿੱਚ ਆਇਆ ਸੀ ਤੇ ਮੇਰਾ ਸਭ ਕੁਝ ਮੇਰੇ ਕੋਲੋਂ ਲੈ ਗਿਆ ਸੀ। ਉਸ ਤੋਂ ਬਾਅਦ ਉਹ ਮੈਨੂੰ ਕਿਤੇ ਵੀ ਨਹੀਂ ਦਿਸਿਆ। ਹੈਰਾਨਗੀ ਦੀ ਗੱਲ ਤਾਂ ਇਹ ਸੀ ਕਿ ਉਹਦਾ ਮਕਸਦ ਕੀ ਸੀ, ਉਹ ਕੌਣ ਸੀ ਤੇ ਨਾਲ ਹੀ ਮੈਨੂੰ ਆਪਣੀ ਮਾਂ ਦੀ ਫਿਕਰ ਹੋ ਰਹੀ ਸੀ, ਜਿਹਨੇ ਮੈਨੂੰ ਇੱਕ ਵਾਰ ਵੀ ਪੁੱਛਿਆ ਨਹੀਂ ਨਹੀਂ ਸੀ। ਇੱਕ ਦਿਨ ਮੈਂ ਤੇ ਮਾਸੀ ਬਾਜ਼ਾਰ ਗਈਆਂ ਹੋਈਆਂ ਤੇ ਰੋਟੀ ਖਾਣ ਦੇ ਲਈ ਅਸੀਂ ਇੱਕ ਹੋਟਲ ਵਿੱਚ ਰੁਕ ਗਈਆਂ। ਉੱਥੇ ਅਚਾਨਕ ਮੇਰੀ ਨਜ਼ਰ ਉਸ ਮੁੰਡੇ ਤੇ ਪੈ ਗਈ। ਜਦੋਂ ਮੈਂ ਆਪਣੀ ਮਾਮੇ ਦੀਆਂ ਕੁੜੀਆਂ ਨਾਲ ਇਸ ਹੋਟਲ ਵਿੱਚ ਆਈ ਸੀ ਤਾਂ ਉਹ ਵੀ ਮੇਰੇ ਨਾਲ ਉਹੀ ਮੇਰੇ ਮੁੰਡਾ ਮੇਰੇ ਨਾਲ ਆ ਕੇ ਬੈਠ ਗਿਆ ਸੀ ਤੇ ਇਹ ਸਭ ਗੱਲਾਂ ਦਾ ਉਹੀ ਜ਼ਿੰਮੇਦਾਰ ਸੀ। ਮੈਂ ਫਟਾਫਟ ਉਹਦੇ ਵੱਲ ਗਈ। ਉਹਨੇ ਵੀ ਮੈਨੂੰ ਪਹਿਚਾਣ ਲਿਆ ਸੀ। ਮੈਂ ਉਹਨੂੰ ਪੁੱਛਿਆ ਕਿ ਦੱਸ ਤੇਰਾ ਕੀ ਮਕਸਦ ਆ, ਮੇਰੇ ਕੋਲ ਆ ਕੇ ਕਿਉਂ ਬੈਠਿਆ ਸੀ? ਉਹਨੇ ਸੱਚ ਦੱਸ ਦਿੱਤਾ। ਉਸ ਦਿਨ ਮੈਨੂੰ ਸਭ ਇਹ ਸਭ ਕੁਝ ਕਰਨ ਲਈ ਮੇਰੇ ਤੇਰੇ ਮਾਮੇ ਦੀਆਂ ਕੁੜੀਆਂ ਨੇ ਕਿਹਾ ਸੀ। ਉਸ ਸਮੇਂ ਮੇਰੇ ਦਿਲੋਂ ਆਵਾਜ਼ ਇਹ ਆਈ ਕਿ ਕਾਸ਼ ਮੇਰੀ ਮਾਂ ਵੀ ਮੇਰੇ ਕੋਲ ਹੁੰਦੀ, ਮੇਰੀ ਬੇਗੁਨਾਹੀ ਦਾ ਸਬੂਤ ਉਹਦੀਆਂ ਅੱਖਾਂ ਨਾਲ ਦੇਖ ਲੈਂਦੀ ਕਿ ਕਿੱਦਾਂ ਉਹਦੇ ਆਪਣਿਆਂ ਨੇ ਮੈਨੂੰ ਬੇਇੱਜ਼ਤ ਕੀਤਾ। ਪਰ ਮੈਨੂੰ ਪਤਾ ਸੀ ਕਿ ਮੇਰੀ ਮਾਂ ਇੱਥੇ ਹੁੰਦੀ ਤੇ ਕੁਝ ਵੀ ਨਹੀਂ ਕਰਦੀ, ਕਿਉਂਕਿ ਉਹਦੀਆਂ ਅੱਖਾਂ ਵਿੱਚ ਤਾਂ ਬਸ ਲਾਲਚ ਸੀ। ਜਦੋਂ ਇਸ ਘਰ ਵਿੱਚ ਵਾਪਸ ਆਈ ਹਾਂ ਤੇ ਕੁਝ ਦੇਰ ਬਾਅਦ ਮੇਰੀ ਸੱਸ ਘਬਰਾਈ ਹੋਈ ਮੇਰੇ ਕੋਲ ਆਈ। ਉਹਦੇ ਰੰਗ ਉੱਡੇ ਹੋਏ ਦੇਖ ਕੇ ਮੈਨੂੰ ਕਿਸੇ ਅਣਹੋਣੀ ਦਾ ਅਹਿਸਾਸ ਹੋਇਆ। ਉਹਨੇ ਦੱਸਿਆ ਕਿ ਤੇਰੀ ਮਾਂ ਦਾ ਐਕਸੀਡੈਂਟ ਹੋ ਗਿਆ, ਉਹ ਹਸਪਤਾਲ ਵਿੱਚ ਆ। ਮਾਂ ਦੇ ਬਾਰੇ ਸੁਣ ਕੇ ਮੈਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਗਈ ਸੀ। ਮੈਂ ਫਟਾਫਟ ਹਸਪਤਾਲ ਪਹੁੰਚੀ। ਮੇਰੀ ਮਾਂ ਨੇ ਮੇਰੇ ਤੋਂ ਮਾਫੀ ਮੰਗੀ ਤੇ ਮੈਨੂੰ ਮਾਂ ਕਿਹਾ ਕਿ ਮੈਨੂੰ ਮਾਫ ਕਰ ਦੇ। ਮੈਂ ਉਹਨੂੰ ਮਾਫ ਕਰ ਦਿੱਤਾ। ਮੈਂ ਕਿਹਾ ਕਿ ਮੈਂ ਤੇਰੇ ਵਰਗੀ ਨਹੀਂ ਆ, ਮੈਂ ਤੇਰਾ ਸਾਥ ਨਹੀਂ ਛੱਡੂੰਗੀ। ਮੇਰੀ ਮਾਂ ਦੀਆਂ ਲੱਤਾਂ ਟੁੱਟ ਗਈਆਂ ਸੀ। ਮੈਂ ਆਪਣੀ ਮਾਂ ਨੂੰ ਆਪਣੇ ਕੋਲ ਲੈ ਆਈ, ਦਿਨ ਰਾਤ ਉਹਦੀ ਸੇਵਾ ਕਰਦੀ। ਔਖੇ ਸਮੇਂ ਵਿੱਚ ਮੇਰੀ ਸੱਸ ਨੇ ਮੇਰਾ ਸਾਥ ਬਹੁਤ ਦਿੱਤਾ ਸੀ। ਇੱਕ ਰਾਤ ਮੈਂ ਆਪਣੀ ਮਾਂ ਦੇ ਕੋਲੋਂ ਉੱਠ ਕੇ ਆਪਣੇ ਕਮਰੇ ਵੱਲ ਜਾ ਰਹੀ ਸੀ। ਮੈਨੂੰ ਘਰ ਦੇ ਪਿਛਲੇ ਕਮਰੇ ਵਿੱਚ ਆਵਾਜ਼ ਜਿਹੀ ਸੁਣਾਈ ਦੇ ਦੇ ਰਹੀ ਸੀ। ਮੇਰੇ ਕਦਮ ਵਾਰ-ਵਾਰ ਉਸ ਕਮਰੇ ਵੱਲ ਹੀ ਜਾ ਰਹੇ ਸੀ। ਮੈਂ ਦੇਖਿਆ ਕਿ ਉੱਥੇ ਤਾਂ ਮੇਰੀ ਸੱਸ ਦੇ ਨਾਲ ਕੋਈ ਹੋਰ ਵੀ ਸੀ, ਜਿਹਦੇ ਨਾਲ ਮੇਰੀ ਸੱਸ ਚੋਰੀ-ਚੋਰੀ ਗੱਲਾਂ ਕਰਦੀ ਸੀ। ਮੈਂ ਦੇਖਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਮੈਨੂੰ ਉਹ ਇਨਸਾਨ ਪਹਿਚਾਣ ਨਹੀਂ ਆ ਰਿਹਾ ਸੀ। ਤਾਂ ਥੋੜ੍ਹੀ ਦੇਰ ਬਾਅਦ ਉਹ ਇਨਸਾਨ ਖਿੜਕੀ ਵਿੱਚੋਂ ਦੀ ਚਲਾ ਗਿਆ। ਮੈਨੂੰ ਆਪਣੀ ਸੱਸ ਤੇ ਸ਼ੱਕ ਹੋਣ ਲੱਗ ਪਿਆ ਸੀ। ਮੈਂ ਉਹਦੇ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ। ਮੈਨੂੰ ਲੱਗ ਰਿਹਾ ਸੀ ਕਿ ਜਿੱਦਾਂ ਮੇਰੇ ਨਾਲ ਕੋਈ ਨਵਾਂ ਖੇਡ ਖੇਡਿਆ ਜਾ ਰਿਹਾ। ਅਗਲੇ ਦਿਨ ਮੈਂ ਆਪਣੀ ਸੱਸ ਤੇ ਪੂਰੀ ਨਜ਼ਰ ਰੱਖੀ ਤੇ ਫਿਰ ਉਸੇ ਥਾਂ ਤੇ ਅੱਧੀ ਰਾਤ ਨੂੰ ਆ ਮੈਂ ਆਪਣੀ ਸੱਸ ਨੂੰ ਜਾਂਦੇ ਹੋਏ ਦੇਖਿਆ। ਮੈਂ ਵੀ ਪਿੱਛੇ-ਪਿੱਛੇ ਚਲੀ ਗਈ। ਉਸ ਕਮਰੇ ਵਿੱਚ ਮੇਰੀ ਸੱਸ ਕਿਸੇ ਬੰਦੇ ਦੇ ਨਾਲ ਖੜ੍ਹੀ ਹੋਈ ਸੀ। ਉਸ ਬੰਦੇ ਦੇ ਨਜ਼ਰ ਪੈਂਦੇ ਹੀ ਮੇਰੇ ਹੋਸ਼ ਉੱਡ ਗਏ। ਉਹ ਕੋਈ ਹੋਰ ਨਹੀਂ ਬਲਕਿ ਉਹੀ ਮੁੰਡਾ ਸੀ ਜੋ ਵਿਆਹ ਦੀ ਪਹਿਲੀ ਰਾਤ ਮੇਰੇ ਕਮਰੇ ਵਿੱਚ ਆਇਆ ਸੀ।
ਤਾਂ ਇਹਦਾ ਮਤਲਬ ਮੇਰੀ ਸੱਸ ਉਸ ਮੁੰਡੇ ਨੂੰ ਪਹਿਲਾਂ ਵੀ ਜਾਣਦੀ ਸੀ ਤੇ ਮੇਰੇ ਨਾਲ ਧੋਖਾ ਕਰ ਰਹੀ ਸੀ। ਹਾਲਾਂਕਿ ਮੈਂ ਉਹਨੂੰ ਆਪਣੀ ਮਾਂ ਵਰਗੀ ਹੀ ਸਮਝ ਰਹੀ ਸੀ, ਜਦ ਕਿ ਦਿਨ ਰਾਤ ਉਹਦੀ ਸੇਵਾ ਕਰਦੀ ਸੀ। ਅਗਲੇ ਦਿਨ ਮੈਂ ਆਪਣੀ ਮਾਂ ਨੂੰ ਸਭ ਕੁਝ ਦੱਸ ਦਿੱਤਾ। ਮੇਰੀ ਮਾਂ ਇਸ ਮੇਰੀ ਮਾਂ ਇਸ ਗੱਲ ਬਾਰੇ ਕੁਝ ਵੀ ਨਹੀਂ ਜਾਣਦੀ ਸੀ। ਮੈਂ ਆਪਣੀ ਮਾਂ ਨੂੰ ਦੱਸਿਆ ਕਿ ਤੇਰੇ ਲਾਲਚ ਨੇ ਮੈਨੂੰ ਇਹਨਾਂ ਹਾਲਾਤਾਂ ਵਿੱਚ ਲਿਆ ਕੇ ਸੁੱਟ ਦਿੱਤਾ, ਮੇਰੀ ਜ਼ਿੰਦਗੀ ਬਰਬਾਦ ਹੋ ਗਈ। ਜ਼ਰੂਰ ਮੇਰੀ ਸੱਸ ਦਾ ਇਰਾਦਾ ਕਿ ਉਹਦਾ ਕਿਨਰ ਮੁੰਡਾ ਤਾਂ ਔਲਾਦ ਪੈਦਾ ਨਹੀਂ ਕਰ ਸਕਦਾ, ਤਾਂ ਉਹਨੇ ਵਿਆਹ ਦੀ ਪਹਿਲੀ ਰਾਤ ਕਿਸੇ ਹੋਰ ਨੂੰ ਕਮਰੇ ਵਿੱਚ ਭੇਜਿਆ ਸੀ ਤਾਂ ਕਿ ਉਹਦੇ ਖਾਨਦਾਨ ਨੂੰ ਵਾਰਸ ਮਿਲ ਜਾਵੇ। ਪਰ ਮੈਂ ਚੁੱਪ ਨਹੀਂ ਰਹਿਣ ਵਾਲੀ ਸੀ। ਮੈਂ ਇਹ ਸਾਰੀ ਹਕੀਕਤ ਸਾਰਿਆਂ ਦੇ ਸਾਹਮਣੇ ਲਿਆਉਂਗੀ। ਅਗਲੇ ਦਿਨ ਮੈਂ ਉਸੇ ਕਮਰੇ ਵਿੱਚ ਜਾ ਕੇ ਬੈਠ ਗਈ ਜਿੱਥੇ ਉਹ ਮੁੰਡਾ ਤੇ ਮੇਰੀ ਸੱਸ ਮਿਲਦੇ ਸੀ। ਅਜੇ ਮੈਨੂੰ ਬੈਠੀ ਨੂੰ ਕੁਝ ਦੇਰ ਹੀ ਹੋਈ ਸੀ ਕਿ ਉਹ ਦਰਵਾਜ਼ਾ ਖੋਲ੍ਹ ਕੇ ਅੰਦਰ ਆਇਆ ਤੇ ਮੈਨੂੰ ਦੇਖਦੇ ਹੀ ਹੈਰਾਨ ਹੋ ਗਿਆ। ਮੈਂ ਉਹਨੂੰ ਕਿਹਾ ਕਿ ਤੂੰ ਕੌਣ ਆ ਤੇ ਇਸ ਘਰ ਵਿੱਚ ਤੇਰਾ ਕੀ ਰਿਸ਼ਤਾ? ਪਹਿਲਾਂ ਤਾਂ ਉਹ ਮੈਨੂੰ ਦੇਖ ਕੇ ਘਬਰਾ ਗਿਆ, ਪਰ ਉਹਦੇ ਚਿਹਰੇ ਤੇ ਮੁਸਕਰਾਹਟ ਜਿਹੀ ਆ ਗਈ ਤੇ ਮੇਰੇ ਵੱਲ ਆਇਆ ਤੇ ਮੈਨੂੰ ਆਪਣੇ ਕੋਲ ਕੀਤਾ। ਮੈਂ ਉਹਨੂੰ ਧੱਕਾ ਦੇ ਦਿੱਤਾ। ਮੈਂ ਕਿਹਾ, ਉਸ ਰਾਤ ਤੂੰ ਧੋਖੇ ਨਾਲ ਮੇਰਾ ਫਾਇਦਾ ਚੁੱਕਿਆ ਸੀ, ਪਰ ਅੱਜ ਤੂੰ ਇੱਦਾਂ ਦਾ ਕੁਝ ਵੀ ਨਹੀਂ ਕਰ ਸਕਦਾ। ਜੇ ਤੂੰ ਮੈਨੂੰ ਹੱਥ ਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰੀ ਜਾਨ ਲੈ ਲਊਂਗੀ। ਹਜੇ ਸ਼ਬਦ ਮੇਰੇ ਮੂੰਹ ਵਿੱਚ ਹੀ ਸੀ ਕਿ ਉਹਨੇ ਮੇਰੇ ਮੂੰਹ ਤੇ ਹੱਥ ਰੱਖ ਦਿੱਤਾ ਤੇ ਮੈਂ ਹੈਰਾਨ ਰਹਿ ਗਈ। ਫਿਰ ਉਹ ਕਹਿਣ ਲੱਗਾ ਕਿ ਚੁੱਪ ਹੋ ਜਾ, ਤੂੰ ਮੇਰੀ ਜ਼ਿੰਦਗੀ ਆ, ਕਿਉਂਕਿ ਮੈਂ ਤੈਨੂੰ ਪਿਆਰ ਕਰਦਾ, ਤੇਰੇ ਬਿਨਾਂ ਰਹਿਣ ਦੇ ਬਾਰੇ ਮੈਂ ਸੋਚ ਵੀ ਨਹੀਂ ਸਕਦਾ। ਮੈਂ ਵੀ ਹੋਸ਼ ਜਿਹੇ ਗਵਾ ਬੈਠੀ ਸੀ, ਪਰ ਅਗਲੇ ਹੀ ਪਲ ਮੈਂ ਆਪਣੇ ਆਪ ਨੂੰ ਸੰਭਾਲ ਲਿਆ, ਕਿਉਂਕਿ ਉਹ ਮੇਰਾ ਘਰ ਵਾਲਾ ਨਹੀਂ ਸੀ, ਉਹ ਕੋਈ ਬੇਗਾਨਾ ਬੰਦਾ ਸੀ। ਭਲਾ ਮੈਂ ਉਹਦੇ ਨਾਲ ਇੱਦਾਂ ਕਿਵੇਂ ਸੋਚ ਸਕਦੀ ਸੀ? ਮੈਂ ਉਹਨੂੰ ਧੱਕਾ ਦੇ ਕੇ ਆਪਣੇ ਤੋਂ ਦੂਰ ਕੀਤਾ। ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ ਸੀ। ਮੈਂ ਉਹਨੂੰ ਕਿਹਾ ਕਿ ਮੇਰੀ ਜ਼ਿੰਦਗੀ ਵਿੱਚ ਕਿਉਂ ਆਇਆ, ਕਿਉਂ ਮੈਨੂੰ ਇੰਨੇ ਦੁੱਖ ਦੇ ਰਿਹਾ? ਉਸ ਦਿਨ ਪਹਿਲੀ ਰਾਤ ਤੂੰ ਮੇਰੇ ਨਾਲ ਪਤਾ ਨਹੀਂ ਮੈਨੂੰ ਕਿੰਨੇ ਸੁਪਨੇ ਦਿਖਾਏ ਤੇ ਮੈਂ ਵੀ ਖੁਸ਼ ਸੀ ਕਿ ਮੇਰੀ ਜ਼ਿੰਦਗੀ ਕਿੰਨੀ ਸੋਹਣੀ ਆ, ਜੋ ਤੂੰ ਜੋ ਮੈਨੂੰ ਇੰਨਾ ਪਿਆਰ ਕਰਨ ਵਾਲਾ ਤੇ ਸੋਹਣਾ ਘਰ ਵਾਲਾ ਮਿਲਿਆ। ਪਰ ਮੈਨੂੰ ਕੀ ਪਤਾ ਸੀ ਕਿ ਮੇਰੀ ਜ਼ਿੰਦਗੀ ਤਾਂ ਨਰਕ ਬਣਨ ਵਾਲੀ ਆ। ਮੇਰੀ ਜ਼ਿੰਦਗੀ ਵਿੱਚ ਮੇਰੇ ਘਰ ਵਾਲੇ ਦਾ ਪਿਆਰ ਨਹੀਂ ਸੀ। ਮੇਰੀ ਜ਼ਿੰਦਗੀ ਵਿੱਚ ਇੱਦਾਂ ਹੀ ਬੇਕਾਰ ਗੁਜ਼ਰਨ ਗੁਜ਼ਰਨ ਵਾਲੀ ਸੀ। ਉਹ ਫਟਾਫਟ ਅੱਗੇ ਆਇਆ ਤੇ ਮੇਰੇ ਹੰਝੂਆਂ ਨੂੰ ਸਾਫ਼ ਕਰਕੇ ਕਹਿਣ ਲੱਗਾ ਕਿ ਤੇਰੇ ਹੰਝੂ ਮੈਂ ਨਹੀਂ ਦੇਖ ਸਕਦਾ, ਮੇਰੇ ਦਿਲ ਨੂੰ ਤੂੰ ਹੋਰ ਜ਼ਿਆਦਾ ਦੁੱਖ ਨਾ ਦੇ। ਮੈਂ ਗੁੱਸੇ ਨਾਲ ਕਿਹਾ ਕਿ ਤੂੰ ਕੌਣ ਆ, ਕੀ ਰਿਸ਼ਤਾ ਤੇਰਾ ਇਸ ਘਰ ਨਾਲ? ਤੇ ਉਹ ਕਹਿਣ ਲੱਗਾ ਕਿ ਜਿਹਨੂੰ ਤੂੰ ਮਾਸੀ ਕਹਿੰਦੀ ਆ, ਮੈਂ ਉਹਦਾ ਮੁੰਡਾ। ਮੈਨੂੰ ਉਹਦੀ ਗੱਲ ਤੇ ਵਿਸ਼ਵਾਸ ਨਹੀਂ ਆਇਆ, ਕਿਉਂਕਿ ਮੇਰੀ ਸੱਸ ਦਾ ਤਾਂ ਇੱਕ ਹੀ ਮੁੰਡਾ ਸੀ ਜੋ ਕਿੰਨਰ ਸੀ ਤੇ ਬਦਨਸੀਬੀ ਨਾਲ ਉਹ ਮੇਰਾ ਘਰ ਵਾਲਾ ਸੀ। ਤੇ ਮੈਂ ਵੀ ਉਸ ਮੁੰਡੇ ਨੂੰ ਕੁਝ ਹੋਰ ਪੁੱਛਣ ਵਾਲੀ ਸੀ ਕਿ ਪਿੱਛੋਂ ਮੇਰੀ ਸੱਸ ਦੀ ਆਵਾਜ਼ ਆਈ। ਮੇਰੀ ਸੱਸ ਸ਼ਾਇਦ ਪਹਿਲਾਂ ਹੀ ਉੱਥੇ ਆ ਗਈ ਸੀ ਤੇ ਗੁੱਸੇ ਨਾਲ ਉਹਨੇ ਕਿਹਾ ਕਿ ਹਾਂ, ਇਹ ਮੇਰਾ ਮੁੰਡਾ। ਤਾਂ ਮੇਰੇ ਹੋਸ਼ ਉੱਡ ਗਏ। ਮੈਂ ਉਹਨੂੰ ਕਿਹਾ ਕਿ ਫਿਰ ਉਹ ਕੌਣ ਸੀ ਜਿਹਨੂੰ ਤੂੰ ਮੇਰਾ ਘਰ ਵਾਲਾ ਦੱਸਦੇ ਹੋਏ ਕਮਰੇ ਵਿੱਚ ਲੈ ਕੇ ਆਈ ਸੀ? ਮੇਰੀ ਸੱਸ ਨੇ ਮੈਨੂੰ ਸਾਰੀ ਗੱਲ ਦੱਸੀ ਕਿ ਤੇਰੀ ਮਾਂ ਤੇ ਤੇਰੀ ਨਾਨੀ।
ਮੇਰੀ ਮਾਂ ਤੇ ਤੇਰੀ ਨਾਨੀ ਆਪਸ ਵਿੱਚ ਬਹੁਤ ਪੱਕੀਆਂ ਸਹੇਲੀਆਂ ਸੀ। ਮੈਂ ਤਿੰਨ ਸਾਲ ਦੀ ਸੀ ਜਦੋਂ ਮੇਰੇ ਮਾਂ-ਪਿਓ ਦੀ ਡੈਥ ਹੋ ਗਈ ਸੀ। ਮੇਰੀ ਮਾਂ ਨੇ ਦੂਸਰਾ ਵਿਆਹ ਕਰਵਾ ਲਿਆ ਸੀ, ਪਰ ਮੇਰਾ ਮਤਰੇਆ ਪਿਓ ਮੈਨੂੰ ਆਪਣੇ ਨਾਲ ਰੱਖਣ ਲਈ ਤਿਆਰ ਨਹੀਂ ਸੀ। ਤੇਰੀ ਨਾਨੀ ਨੇ ਮੈਨੂੰ ਗੋਦ ਲੈ ਲਿਆ। ਉਹਦੀ ਪਹਿਲਾਂ ਹੀ ਇੱਕ ਧੀ ਸੀ ਜਿਹਦਾ ਨਾਮ ਮਨਜੀਤ ਸੀ, ਜੋ ਤੇਰੀ ਮਾਂ ਅਸੀਂ ਦੋਨੋਂ ਸਕੀਆਂ ਭੈਣਾਂ ਦੀ ਤਰ੍ਹਾਂ ਰਹਿੰਦੀਆਂ ਸੀ ਤੇ ਤੇਰੀ ਮਾਂ ਦੇ ਮਾਂ-ਪਿਓ ਮੈਨੂੰ ਸਕੀ ਧੀ ਦੀ ਤਰ੍ਹਾਂ ਰੱਖਦੇ ਸੀ। ਉਹ ਮੇਰੇ ਤੋਂ ਵੱਡੀ ਸੀ, ਇਸ ਲਈ ਉਹਦਾ ਵਿਆਹ ਪਹਿਲਾਂ ਹੋਣ ਵਾਲਾ ਸੀ। ਤੇਰੇ ਨਾਨਾ ਨਾਨੀ ਨੇ ਇਹਦੇ ਲਈ ਰਿਸ਼ਤਾ ਪੱਕਾ ਕਰ ਦਿੱਤਾ, ਪਰ ਜਦੋਂ ਇਹਦੇ ਮੰਗੇਤਰ ਨੇ ਮੈਨੂੰ ਦੇਖਿਆ ਤੇ ਮੈਨੂੰ ਪਸੰਦ ਕਰ ਲਿਆ। ਉਸ ਦਿਨ ਤੋਂ ਉਹ ਮੈਨੂੰ ਕਹਿਣ ਲੱਗਾ ਕਿ ਮੈਂ ਤੁਹਾਡੀ ਛੋਟੀ ਕੁੜੀ ਦੇ ਨਾਲ ਵਿਆਹ ਕਰਾਉਣਾ ਚਾਹੁੰਦਾ, ਤੁਹਾਡੀ ਵੱਡੀ ਕੁੜੀ ਨਾਲ ਨਹੀਂ। ਇਹ ਸੁਣਦੇ ਹੀ ਮੇਰੇ ਸਾਰੇ ਖਿਲਾਫ ਹੋ ਗਏ ਸੀ। ਸਾਰਿਆਂ ਨੂੰ ਲੱਗਦਾ ਸੀ ਕਿ ਮੈਂ ਇਹਦੇ ਮੰਗੇਤਰ ਨੂੰ ਆਪਣੇ ਜਾਲ ਵਿੱਚ ਫਸਾਇਆ। ਤਾਂ ਮੈਂ ਸਕ ਤਾਂ ਉਹ ਕਹਿਣ ਲੱਗੇ ਕਿ ਸਕਾ ਤਾਂ ਸਕਾ ਹੀ ਹੁੰਦਾ। ਸਾਰੇ ਇਹਦਾ ਸਾਥ ਦੇ ਰਹੇ ਸੀ ਤੇ ਮੇਰੇ ਤੋਂ ਸਾਰੇ ਨਫ਼ਰਤ ਕਰਨ ਲੱਗ ਪਏ ਸੀ। ਉਹ ਜ਼ਬਰਦਸਤੀ ਮੇਰਾ ਵਿਆਹ ਇੱਕ ਵਿਆਹੇ ਹੋਏ ਬੰਦੇ ਨਾਲ ਕਰ ਦੇਣਾ ਚਾਹੁੰਦੇ ਸੀ, ਜੋ ਦੋ ਬੱਚਿਆਂ ਦਾ ਪਿਓ ਸੀ। ਸਾਰੇ ਘਰ ਦੇ ਕਹਿ ਰਹੇ ਸੀ ਕਿ ਤੂੰ ਸਾਡਾ ਨੱਕ ਵਢਾ ਦਿੱਤਾ, ਤੈਨੂੰ ਇਹੀ ਸਜ਼ਾ ਕਿ ਤੂੰ ਹੁਣ ਇਸ ਘਰੋਂ ਚਲੀ ਜਾ ਤੇ ਆਪਣੇ ਘਰ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਸਕਾਂ। ਪਰ ਮੈਂ ਜੀਤੇ ਦੇ ਬਿਨਾਂ ਨਹੀਂ ਰਹਿ ਸਕਦੀ ਸੀ। ਮੈਂ ਤੇ ਜੀਤਾ ਆਪਸ ਵਿੱਚ ਪਿਆਰ ਕਰਨ ਲੱਗ ਪਏ ਸੀ। ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਭੱਜ ਕੇ ਵਿਆਹ ਕਰਵਾ ਲਵਾਂਗੇ ਤੇ ਮੈਂ ਉਹਦੇ ਨਾਲ ਭੱਜ ਗਈ ਸੀ। ਕੁਝ ਸਮੇਂ ਤੱਕ ਸਾਰੇ ਸਾਡੇ ਨਾਲ ਗੁੱਸੇ ਰਹੇ, ਫਿਰ ਹੌਲੀ-ਹੌਲੀ ਆਉਣਾ ਜਾਣਾ ਸ਼ੁਰੂ ਹੋ ਗਿਆ ਸੀ। ਜਦੋਂ ਮੇਰੇ ਬੱਚੇ ਦਾ ਜਨਮ ਹੋਇਆ ਤੇ ਤੇਰੀ ਮਾਂ ਸਾਡੇ ਘਰ ਰਹਿਣ ਲਈ ਆ ਗਈ ਸੀ, ਪਰ ਉਹਨੇ ਸਾਰੇ ਖਾਨਦਾਨ ਵਿੱਚ ਮਸ਼ਹੂਰ ਕਰ ਦਿੱਤਾ ਸੀ ਕਿ ਮੈਂ ਇੱਕ ਕਿੰਨਰ ਬੱਚੇ ਨੂੰ ਜਨਮ ਦਿੱਤਾ। ਹਰ ਕੋਈ ਇਹੀ ਸਮਝਦਾ ਸੀ ਕਿ ਮੇਰਾ ਮੁੰਡਾ ਕਿੰਨਰ ਆ। ਮੈਂ ਕਿਹਨੂੰ ਕਿਹਨੂੰ ਵਿਸ਼ਵਾਸ ਦਿਵਾਉਂਦੀ ਕਿ ਮੇਰਾ ਮੁੰਡਾ ਤਾਂ ਇੱਕਦਮ ਠੀਕ ਆ। ਫਿਰ ਲੋਕਾਂ ਦੀਆਂ ਗੱਲਾਂ ਸੁਣ ਕੇ ਮੈਂ ਤੰਗ ਆ ਗਈ ਸੀ, ਇਸ ਲਈ ਮੈਂ ਤੇ ਮੇਰੇ ਘਰ ਵਾਲੇ ਨੇ ਇਹ ਦੇਸ਼ ਛੱਡ ਦਿੱਤਾ ਸੀ। ਫਿਰ ਮੈਂ ਵੀ ਆਪਣਾ ਦਿਲ ਵੱਡਾ ਰੱਖਦੇ ਹੋਏ ਤੇਰੀ ਮਾਂ ਨਾਲ ਗੱਲ ਕਰਦੀ ਰਹੀ, ਜਦ ਕਿ ਤੇਰੀ ਮਾਂ ਤਾਂ ਮੇਰੇ ਕੋਲੋਂ ਬਦਲਾ ਲੈਣਾ ਚਾਹੁੰਦੀ ਸੀ। ਸਿਰਫ ਤੇਰੀ ਮਾਂ ਦੀ ਹੀ ਇਹ ਸੱਚਾਈ ਤੇਰੀ ਮਾਂ ਨੂੰ ਹੀ ਇਹ ਸੱਚਾਈ ਪਤਾ ਸੀ ਕਿ ਮੇਰਾ ਮੁੰਡਾ ਇੱਕਦਮ ਠੀਕ ਆ। ਇਸ ਲਈ ਤਾਂ ਤੇਰੀ ਮਾਂ ਨੇ ਮੇਰੇ ਮੁੰਡੇ ਦੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ, ਪਰ ਇਹਦੇ ਬਦਲੇ ਉਹਨੇ ਮੇਰੇ ਤੋਂ ਚਾਲੀ ਲੱਖ ਰੁਪਏ ਮੰਗੇ। ਮੈਂ ਵੀ ਮਜਬੂਰ ਸੀ, ਕਿਉਂਕਿ ਮੇਰਾ ਮੁੰਡਾ ਤੈਨੂੰ ਦੇਖਦੇ ਹੀ ਪਿਆਰ ਕਰ ਬੈਠਾ ਸੀ ਤੇ ਉਹਨੇ ਜਿੱਦ ਫੜ ਲਈ ਸੀ ਕਿ ਮੈਂ ਵਿਆਹ ਕਰਵਾਊਂਗਾ ਤਾਂ ਤੇਰੇ ਨਾਲ ਹੀ ਕਰਵਾਊਂਗਾ। ਮੈਂ ਬਹੁਤ ਜ਼ਿਆਦਾ ਪਰੇਸ਼ਾਨ ਰਹਿਣ ਲੱਗ ਪਈ ਸੀ। ਫਿਰ ਜਦੋਂ ਤੇਰੀ ਮਾਂ ਨੇ ਇਹ ਸ਼ਰਤ ਰੱਖੀ ਤਾਂ ਮੈਂ ਮੰਨ ਗਈ, ਪਰ ਮੇਰਾ ਦਿਲ ਇਸ ਵਿਆਹ ਲਈ ਬਿਲਕੁਲ ਵੀ ਨਹੀਂ ਸੀ ਮੰਨਦਾ, ਕਿਉਂਕਿ ਜਦੋਂ ਤੇਰੀ ਮਾਂ ਇੰਨੀ ਲਾਲਚੀ ਸੀ ਤਾਂ ਧੀ ਵੀ ਹੋਊਗੀ। ਮੈਂ ਨਵੀ ਨੂੰ ਸਮਝਾਇਆ ਸੀ ਕਿ ਪਹਿਲਾਂ ਆਪਣੀ ਘਰਵਾਲੀ ਨੂੰ ਅਜ਼ਮਾ ਕਿ ਕਿੱਦਾਂ ਦੇ ਸੁਭਾਅ ਦੀ ਕੁੜੀ ਆ। ਜਿਹਨੂੰ ਮੈਂ ਤੇਰਾ ਘਰ ਵਾਲਾ ਬਣਾਇਆ ਸੀ, ਉਹ ਤਾਂ ਨਵੀ ਦਾ ਕੋਈ ਫਰੈਂਡ ਸੀ। ਮੈਂ ਉਹਨੂੰ ਤੇਰਾ ਘਰ ਵਾਲਾ ਬਣਾ ਕੇ ਤੇਰੇ ਸਾਹਮਣੇ ਖੜ੍ਹਾ ਕਰ ਦਿੱਤਾ ਸੀ। ਵਿਆਹ ਦੀ ਪਹਿਲੀ ਰਾਤ ਮੇਰੇ ਮਨ੍ਹਾ ਕਰਨ ਦੇ ਬਾਵਜੂਦ ਵੀ ਨਵੀ ਤੇਰੇ ਕਮਰੇ ਵਿੱਚ ਚਲਾ ਗਿਆ ਸੀ, ਕਿਉਂਕਿ ਉਹ ਤੇਰੇ ਲਈ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਤੇਰੇ ਨਾਲ ਤੈਨੂੰ ਮਿਲਣ ਲਈ ਬਹੁਤ ਹੀ ਬੇਕਰਾਰ ਸੀ। ਮੈਂ ਇਸ ਸ਼ਰਤ ਤੇ ਵਿਆਹ ਕੀਤਾ ਕਿ ਪਹਿਲਾਂ ਪਹਿਲੀ ਰਾਤ ਉਹਨੂੰ ਤੇਰੇ ਕੋਲ ਜਾਣ ਦਿੱਤਾ ਕਿ ਇਸ ਤੋਂ ਬਾਅਦ ਕਦੀ ਵੀ ਸੀਮਾ ਦੇ ਸਾਹਮਣੇ ਨਹੀਂ ਆਊਂਗਾ, ਤਾਂ ਕਿ ਤੂੰ ਆਪਣੇ ਅਜ਼ਮਾਇਸ਼ ਤੇ ਖਰੀ ਉਤਰਦੀ ਮੈਂ ਤੈਨੂੰ ਦੇਖਣਾ ਚਾਹੁੰਦੀ ਸੀ ਕਿ ਕਿਤੇ ਤੂੰ ਵੀ ਆਪਣੀ ਮਾਂ ਦੀ ਤਰ੍ਹਾਂ ਚਾਲਬਾਜ਼ ਤੇ ਲਾਲਚੀ ਤਾਂ ਨਹੀਂ, ਪਰ ਤੂੰ ਬਹੁਤ ਚੰਗੀ ਚੰਗੀ ਆ। ਤੂੰ ਮੇਰਾ ਬਹੁਤ ਧਿਆਨ ਰੱਖਿਆ, ਮੈਂ ਕਦੀ ਵੀ ਤੇਰੇ ਮਨ ਵਿੱਚ ਕੋਈ ਲਾਲਚ ਨਹੀਂ ਦੇਖਿਆ। ਮੈਂ ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਆ ਰਹੇ ਸੀ। ਮੈਨੂੰ ਆਪਣੀ ਕਿਸਮਤ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਮੇਰਾ ਘਰ ਵਾਲਾ ਤੇ ਮੇਰੀ ਸੱਸ ਮੇਰੇ ਤੋਂ ਮਾਫੀ ਮੰਗ ਰਹੇ ਸੀ। ਮੈਂ ਆਪਣੇ ਘਰ ਵਾਲੇ ਤੇ ਆਪਣੀ ਸੱਸ ਨੂੰ ਮਾਫ ਕਰ ਦਿੱਤਾ ਸੀ। ਮੇਰੀ ਸੱਸ ਮੈਨੂੰ ਨਵੀ ਦੇ ਕਮਰੇ ਵਿੱਚ ਛੱਡ ਕੇ ਚਲੀ ਗਈ ਸੀ ਤੇ ਫਿਰ ਉਹ ਵੀ ਬੇਕਰਾਰ ਹੋ ਗਿਆ ਸੀ। ਇਸ ਵਾਰ ਮੈਂ ਨਵੀ ਨੂੰ ਮਨਾ ਨਹੀਂ ਕੀਤਾ। ਮੇਰੀ ਸੱਸ ਮੈਨੂੰ ਨਵੀ ਦੇ ਕਮਰੇ ਵਿੱਚ ਛੱਡ ਕੇ ਚਲੀ ਗਈ। ਮੈਂ ਆਪਣੇ ਘਰ ਵਾਲੇ ਨਵੀ ਦੇ ਨਾਲ ਹੀ ਰਹਿੰਦੀ ਹਾਂ। ਕੁਝ ਸਮੇਂ ਬਾਅਦ ਮੇਰੀ ਮਾਂ ਵੀ ਇਸ ਦੁਨੀਆ ਤੋਂ ਚਲੀ ਗਈ। ਮੈਨੂੰ ਖੁਸ਼ੀ ਇਸ ਗੱਲ ਦੀ ਸੀ ਕਿ ਜਾਂਦੇ ਜਾਂਦੇ ਉਹਨੂੰ ਆਪਣੀ ਗਲਤੀ ਨੂੰ ਸੁਧਾਰਨ ਲਈ ਤੇ ਮਾਫੀ ਮੰਗਣ ਦਾ ਮੌਕਾ ਇਸ ਦੁਨੀਆ ਵਿੱਚ ਮਿਲ ਗਿਆ ਸੀ। ਉਹਨੇ ਮੇਰੀ ਸੱਸ ਕੋਲੋਂ ਮਾਫੀ ਮੰਗ ਲਈ ਸੀ ਤੇ ਮੇਰੀ ਸੱਸ ਨੇ ਵੀ ਉਹਨੂੰ ਮਾਫ ਕਰ ਦਿੱਤਾ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਰਾਏ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।